ਹਾਏ ਰੱਬਾ, ਕੱਢ ਲੈ ਧੁੱਪ। ਮਹਾ ਕਿਤੇ ਚਾਹ ਹੈ, ਲੈ ਤੱਤਾ ਪਾਣੀ ਧਰ ਰੱਖਿਆ ਇਹਦੇ ਚ। ਚਾਹ ਮੈਨੂੰ ਲੱਗਦਾ ਹੈ ਹੀ ਨਹੀਂ। ਲੈ ਕੁੜੇ, ਪਿੱਤਲ ਦੀ ਪਤੀਲੀ ਹੈ ਇਹ। ਪਤੀਲੀ ਮਾਂ ਵਾਲੇ ਤਾਂ ਸਾਰੇ ਭਾਂਡੇ ਮੇਰੇ ਕੋਲ ਨੇ, ਇਹਦਾ ਮਤਲਬ ਇਹ ਭਾਬੀ ਦੀ ਹੈ ਪਤੀਲੀ। ਬੜੀ ਲਿਸ਼ਕੋਰਾ ਮਾਰਦੀ ਹੈ। ਉਹ ਤੇਰੀ ਨੂੰ, ਬੜਾ ਨਿੱਗਰ ਹੈ ਡੋਲੂ ਪਿੱਤਲ ਦਾ। ਇਹ ਵੀ ਮੈਨੂੰ ਲੱਗਦਾ ਭਾਬੀ ਦਾ ਹੀ ਹੋਣਾ। ਇੱਕ ਪਰਾਤ ਪਈ ਹੈ, ਤਿੰਨ ਭਾਂਡੇ ਪਿੱਤਲ ਦੇ। ਸੋਨੇ ਦੇ ਭਾਅ ਹੋ ਰਿਹਾ, ਪਿੱਤਲ ਕਿਹੜਾ ਘੱਟ ਹੈ ਹੁਣ।
ਕੀ ਹੋ ਗਿਆ? ਚਾਹੀਦਾ ਲਵਪ੍ਰੀਤ ਕੁਛ?
ਨਾ ਨਾ ਭਾਬੀ, ਉਹ ਤਾਂ ਮੈਂ ਚਾਹ ਪੁੱਛਦੀ ਸੀਗੀ। ਚਾਹ ਮਖਾ ਹੈ ਹੀ ਨਹੀਂ, ਠੰਡ ਹੋ ਰਹੀ ਹੈ, ਚਾਹ ਪੀ ਲੈਂਦੇ ਘੁੱਟ ਕ।
ਉਹ ਚਾਹ ਤਾਂ ਮੈਂ ਡੈਡੀ ਨੂੰ ਦੇਤੀ ਸੀ, ਥੋੜੀ ਜਿਹੀ ਪਈ ਸੀਗੀ। ਤੂੰ ਕਹਿੰਨੀ ਹੈ ਮੈਂ ਤਾਜ਼ੀ ਬਣਾ ਦਿੰਨੀ ਆ ਤੈਨੂੰ।
ਹੋਰ ਭਾਬੀ ਬਣ ਕੇ ਥੋੜੀ ਜਿਹੀ ਬਣਾ ਦੇ। ਹੁਣ ਮੈਂ ਤੈਨੂੰ ਪਤਾ ਨਹਾ ਕੇ ਆਈ ਆ ਨਾ, ਫਿਰ ਇੱਕ ਵਾਰ ਤਾਂ ਨਹਾਉਣ ਦੇ ਸਾਰ ਠੰਡ ਲੱਗਦੀ ਹੁੰਦੀ ਹੈ।
ਕੋਈ ਨਾ, ਮੈਂ ਬਣਾ ਦਿੰਨੀ ਆ ਚਾਹ ਤਾਂ। ਲੈ, ਐਡੀ ਕਿੱਡੀ ਕੁ ਗੱਲ ਹੈਗੀ। ਹੋਰ?
ਆ ਪਿੱਤਲ ਦੀ ਪਤੀਲੀ ਚ ਬਣਾ ਲੈ।
ਪਿੱਤਲ ਦੀ ਐਡੀ ਕਾਹਨੂੰ ਲਪੇੜਨੀ ਹੈ ਅੜੀਏ? ਤੂੰ ਪੀਏਂਗੀ, ਹੋਰ ਕੋਈ ਨਹੀਂ ਪੀਂਦਾ ਹੈਗਾ।
ਊਂ ਗੱਲ ਕਰਦੀ ਆ ਮੈਂ ਤਾਂ। ਮਖਾਂ ਨਾਲੇ ਕੱਢ ਰੱਖੀ ਹੈ ਬਾਹਰ, ਫਿਰ ਕੀ ਬਣਾਉਂਦੇ ਹੁੰਦੇ ਚ? ਦੁੱਧ ਦਾ ਤੱਤਾ ਕਰਦੇ ਹੋ?
ਦੁੱਧ ਤਾਂ ਗਰਮ ਕਰ ਲੈਨੇ ਹੱਥ ਨੇ।
ਹਾਂ।
ਪੀਣ ਵੇਲੇ।
ਇਹ ਚ ਕੱਢ ਕੇ ਧਰ ਦਿੰਦੇ ਦੁੱਧ ਹੈ?
ਹਾਂ, ਇਹ ਚੋਂ ਆਉਂਦੀ ਨਹੀਂ ਹੁੰਦੀ ਲੈਣ ਤਾਈ ਆਪਣੀ, ਉਹਦੇ ਖਾਤਰ ਕੱਢ ਦਿੰਨੀ ਆ ਵੱਡ।
ਅੱਛਾ। ਇਹ ਪਛਾਣੀ ਨਹੀਂ ਮੈਂ, ਪਤੀਲੀ ਕਿਹੜੀ ਹੋਈ ਭਲਾ? ਇਹ ਪਤੀਲੀ ਕਿਹੜੀ ਹੋਈ?
ਤੂੰ ਕਿਵੇਂ ਪਛਾਣੇਗੀ ਬੌਲੀਏ? ਪਤੀਲੀ ਤਾਂ ਮੈਂ ਆਪ ਲਈ ਆ ਜਾ ਕੇ ਮੰਡੀ ਚੋਂ। ਮੈਂ ਨਾ ਜਿੰਨੇ ਵੀ ਪੁਰਾਣੇ ਭਾਂਡੇ ਸੀ ਆਪਣੇ, ਸਾਰੇ ਭਾਂਡੇ ਕਟਾ ਕੇ ਨਾ ਪਿੱਤਲ ਦੇ ਭਾਂਡੇ ਲਈ ਸੀ।
ਆ ਡੋਲੂ ਵੀ?
ਆ ਡੋਲੂ ਤਾਂ ਹੁਣ ਲਿਆਂਦੇ।
ਅੱਛਾ, ਬੜਾ ਨਿੱਗਰ ਹੈ ਹਨਾ, ਬਾਹਲਾ ਹੀ ਭਾਰਾ ਹੈ ਤਾਂ।
ਲੈ ਹੋਰ ਬੌਲੀਏ, ਆਪਣੇ ਤਾਂ ਘਰ 'ਚ ਨਾ ਇੱਕ ਵੀ ਭਾਂਡਾ ਨਹੀਂ ਸੀਗਾ। ਮੈਨੂੰ ਤਾਂ ਨਾ ਬਲਾ ਹੀ ਸ਼ੌਂਕ ਹੈਗਾ ਭਾਂਡਿਆਂ ਦਾ, ਉਹ ਵੀ ਪਿੱਤਲ ਦੇ ਹੋਣ। ਤਾਂ ਕਰਕੇ ਮੈਂ ਆਹ ਪਿੱਤਲ ਦੇ ਨਾ ਥੋੜੇ ਭਾਂਡੇ ਬਣਾਏ ਹੋਏ ਨੇ। ਹੌਲੀ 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 ਨਾ ਮੈਂ ਸਾਰੇ ਭਾਂਡੇ ਨਾ ਪਿੱਤਲ ਦੇ ਬਣਾ ਲੂੰਗੀ। ਮੈਨੂੰ ਤਾਂ ਨਾ ਪਿੱਤਲ ਦੇ ਗਲਾਸਾਂ 'ਚ ਚਾਹ ਪੀਣ ਦਾ ਬਲਾ ਹੀ ਸ਼ੌਂਕ ਹੈਗਾ।
ਅੱਜ ਦੇ ਘੜੀ 'ਚ ਕਹਿੰਦੇ ਜਿਹੜੇ ਬੰਦਿਆਂ ਦੇ ਘਰੇ ਪਿੱਤਲ ਦੇ ਭਾਂਡੇ ਪਏ ਆ ਨਾ, ਉਹ ਤਾਂ ਰਾਜੇ ਮਹਾਰਾਜਾ ਦੀ ਥਾਂ ਆਉਂਦਾ ਹੈ। ਕਿਉਂ, ਪਿੱਤਲ ਵੀ ਉਨਾ ਹੀ ਮਹਿੰਗਾ ਹੋ ਰਿਹਾ ਹੁਣ ਤਾਂ ਜਿੰਨਾ ਸੋਨਾ ਹੈ। ਮੰਨ ਲੈ ਜਿਹਨੇ ਪਿੱਤਲ ਖਰੀਦ ਲਿਆ, ਉਹਨੇ ਇੱਕ ਤਰ੍ਹਾਂ ਦਾ ਸੋਨਾ ਹੀ ਖਰੀਦ ਲਿਆ।
ਇਹ ਗੱਲ ਤਾਂ ਹੈਗੀ ਹੈ। ਨਾਲੇ ਅੜੀਏ ਪਤਾ ਕੀ ਹੈ, ਆਪਣੇ ਘਰ 'ਚ ਕਿਹੜਾ ਕੋਈ ਪਿੱਤਲ ਦਾ ਭਾਂਡਾ ਸੀਗਾ? ਤੈਨੂੰ ਪਤਾ ਤਾਂ ਹੈਗਾ, ਜਿੰਨੇ ਵੀ ਮੰਮੀ ਵਾਲੇ ਸੀ, ਮੰਮੀ ਨੇ ਤੈਨੂੰ ਦੇ ਤੇ ਭਾਈ। ਚੱਲ ਤੈਨੂੰ ਦੇਣ ਦਾ ਵੀ ਹੱਕ ਬਣਦਾ ਸੀ।
ਨਾ, ਮੇਰੇ ਕੋਲੇ ਕਿਹੜਾ ਉਹ ਹੈਗੇ ਨੇ ਫਿਰ ਹੁਣ। ਸਾਡੀ ਬੁੜੀ ਮਰਨੀ ਤਾਂ ਮਰ ਗਈ ਹੈ, ਸਾਰੇ ਭਾਂਡੇ ਜਾਂਦੀ ਜਾਂਦੀ ਆਪਦੀ ਕੁੜੀ ਨੂੰ ਚੁਕਾ ਗਈ ਅੱਗੇ। ਮੇਰੇ ਕੋਲੇ ਕਿਹੜਾ ਖੜੇ ਨੇ ਭਾਬੀ? ਨਾਲੇ ਤੈਨੂੰ ਪਤਾ ਹੀ ਹੈ ਮੇਰਾ ਤਾਂ, ਮੈਂ ਤਾਂ ਕਦੇ ਉਰੋਂ ਕੁਛ ਨਹੀਂ ਲੈ ਕੇ ਗਈ। ਲੈ ਕੇ ਗਈ ਆ ਮੈਂ ਤਾਂ ਚਮਚਾ ਨਹੀਂ ਲੈ ਕੇ ਗਈ। ਮਾਂ ਨੇ ਵਿਚਾਰੀ ਨੇ ਤਾਂ ਦੇਤੇ, ਕਿਉਂਕਿ ਮੈਨੂੰ ਵਿਆਹ ਵੇਲੇ ਦਿੱਤੇ ਨਹੀਂ ਸੀ ਨਾ ਇਹਨਾਂ ਨੇ ਭਾਂਡੇ।
ਮੈਂ ਐ ਥੋੜੀ ਕਹਿੰਨੀ ਆ ਵੀ ਤੈਨੂੰ ਕਿਉਂ ਦੇਤੇ, ਬੌਲੀਏ ਕੁੜੀਆਂ ਨੂੰ ਤਾਂ ਦਿੰਦੇ ਹੀ ਹੁੰਦੇ ਨੇ। ਚੱਲ ਕੋਈ ਗੱਲ ਨਹੀਂ, ਮੈਂ ਵੀ ਤੈਨੂੰ ਨਾ ਇੱਕ ਬਣਾ ਦੂੰਗੀ, ਇੱਕ ਪਰਾਂਤ ਬਣਾ ਦੂੰਗੀ, ਇੱਕ ਆ ਬਣਾ ਦੂੰਗੀ ਪਤੀਲੀ।
ਚੱਲ ਕੋਈ ਗੱਲ ਨਹੀਂ।
ਤੇਰੀ ਸੱਸ ਨੇ ਤਾਂ ਨਹੀਂ ਸਾਂਭੇ ਹੈਗੇ, ਹਨਾ?
ਹੋਰ ਸਾਰੇ ਕੁੜੀ ਨੂੰ ਦੇਤੇ। ਤੈਨੂੰ ਪਤਾ ਹੀ ਹੈ, ਕੁੜੀਆਂ ਨੂੰ ਦੇਣ ਦਾ ਤਾਂ ਪੁੰਨ ਹੁੰਦਾ ਹੈ। ਕੁੜੀਆਂ ਨੂੰ ਜਿੰਨਾ ਦੋ ਉਨੀ ਵੱਧਦਾ ਫੁੱਲਦਾ ਹੁੰਦਾ ਹੈ। ਕੁੜੀਆਂ ਨੂੰ ਤਾਂ ਦੇਈ ਜਾਓ, ਦੇਈ ਜਾਓ, ਅਸੀਂ ਤਾਂ ਆਪਦੀ ਕੁੜੀਆਂ ਨੂੰ ਦੇਈ ਜਾਂਦੇ ਹੁੰਨੇ ਆ।
ਦੇਣਾ ਤਾਂ ਚਾਹੀਦਾ ਲਵਪ੍ਰੀਤ, ਪਰ ਆਪਦੇ ਘਰ ਕਣੀ ਵੀ ਵੇਖਣਾ ਚਾਹੀਦਾ ਅੜੀਏ। ਤੈਨੂੰ ਪਤਾ ਹੈ, ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਵਧ ਜਾਂਦੀਆਂ ਹੁੰਦੀਆਂ ਨੇ।
ਉਹ ਤਾਂ
ਤੇਰਾ ਬਾਈ ਵੀ ਦੇਖ ਲੈ ਵਿਚਾਰਾ, ਮਸਾਂ ਤਾਂ ਟਾਈਮ ਪਾਸ ਕਰਦੇ ਆ, ਜਿੰਨਾ ਕੁ ਉਹ ਕਰਦਾ ਹੈਗਾ ਓਨੇ ਕੁ ਸੌਦੇ ਪੱਤੇ ਚ ਲੱਗ ਜਾਂਦੇ ਨੇ, ਬਚਦਾ ਤਾਂ ਕੁਛ ਹੈ ਹੀ ਨਹੀਂ। ਆ ਵੀ ਜਿਹੜੇ ਦੋ ਭਾਂਡੇ ਨੇ, ਇਹ ਵੀ ਮੈਂ ਆਪਦੇ ਕੋਲੋਂ ਬਣਾ ਲੈਨੀ ਆ। ਜੇ ਕਿਤੇ ਮੇਰੇ ਪੇਕੇ ਦੇ ਜਾਣ ਮੈਨੂੰ 2 ਰੁਪਏ ਭਾਈ, ਤਾਂ ਕਰਕੇ ਬਣ ਜਾਂਦੇ ਨੇ ਇਹ ਚੀਜ਼ਾਂ, ਨਹੀਂ ਕਿੱਥੇ ਬਣਨਗੀਆਂ।
ਸਹੀ ਗੱਲ ਹੈ, ਹਾਂ। ਚੱਲ ਕੋਈ ਗੱਲ ਨਹੀਂ ਭਾਬੀ, ਬਣਾ ਦੇ ਫਿਰ ਘੁੱਟ ਕੇ ਚਾਹ ਮੇਰੇ ਵਾਸਤੇ।
ਹਾਂ, ਚੱਲ ਕੋਈ ਨਾ, ਬਣਾ ਦਿੰਦੀ ਆ, ਵਗ ਜਾ ਤੂੰ।
ਉਹ ਮੁੰਡਿਆ।
ਹਾਂ ਬਾਪੂ।
ਉਹ ਮੈਂ ਤਾਂ ਐਂ ਕਹਿੰਦਾ ਸੀ ਤੈਨੂੰ ਬਈ ਦੁੱਧ ਪੁੱਛ ਲੈ ਕਿਸੇ ਦੇ, ਉਰੇ ਲਵੇ ਲਾਉਣੇ ਮਿਲਦਾ ਹੈ, ਨਹੀਂ ਫਿਰ ਡੈਰੀ ਚੋਂ ਪੁੱਛਣਾ ਪਊਗਾ।
ਕੋ ਬਾਪੂ, ਦੁੱਧ ਕਾਹਦੇ ਵਾਸਤੇ? ਆ ਦੋ ਖੜੀਆਂ ਤਾਂ ਹੈਗੀਆਂ ਨੇ।
ਕਹਿੰਦਾ ਦੋ ਖੜੀਆਂ ਨੇ, ਫਿਰ ਇਹ ਦੁੱਧ ਤਾਂ ਨਹੀਂ ਦਿੰਦੀਆਂ? ਲੈ ਗੂੰ ਮੂਤ ਚੱਕਣ ਜੋਗੀਆਂ। ਆਹ ਕੰਮ ਕਿੱਥੇ ਲਾਤਾ ਮੈਂ ਤਾਂ ਲਿਆ ਕੇ।
ਉਹ ਬਾਪੂ, ਇਹ ਕਿਸੇ ਗੱਲੋਂ ਹੀ ਲਿਆਏਗਾ, ਦੁੱਧ ਬਥੇਰਾ ਦੇਣਗੀਆਂ, ਰੁਕ ਜਾ ਥੋੜਾ ਜਿਹਾ ਹੁਣ।
ਕਹਿੰਦਾ ਰੁਕ ਜਾ, ਕਦ ਦੇਣਗੀਆਂ? ਇਦੂੰ ਬਾਅਦ ਕਦ ਦੇਣਗੀਆਂ?
ਬਾਪੂ, ਤੈਨੂੰ ਦੱਸ ਕੀ ਕਾਹਲੀ ਹੈਗੀ, ਹੁਣ ਔਖੇ ਸੌਖੇ 2-4 ਦਿਨ ਸਾਰ ਲਾ।
ਨਾਲੇ ਮੇਰੀ ਗੱਲ ਸੁਣ ਲੈ, ਤੈਨੂੰ ਐ ਹੋਊਗਾ ਸੂਣਗੀਆਂ, ਇਹ ਸੂੰਦੀਆਂ ਸੂੰਦੀਆਂ ਕੋਈ ਨੀ। ਤੈਨੂੰ ਕਹਿ ਕੇ ਆਖਿਆ ਵੀ ਤੂੰ ਪਿੰਡ ਦੇ ਬੰਦੇ ਤੋਂ ਲਿਆਇਆ ਕਰ, ਵਪਾਰੀਆਂ ਕੋਲੇ ਨਾ ਜਾਇਆ ਕਰ।
ਬਾਪੂ, ਮੈਨੂੰ ਐ ਲੱਗਦਾ ਤੂੰ ਕਿਸੇ ਦੀਆਂ ਗੱਲਾਂ 'ਚ ਆ ਰਿਹਾ। ਆਹ ਦੇਖ, ਆਹ ਜਿਹੜੀ ਨਸਲ ਆ ਨਾ, ਇਹ ਤਾਂ ਨਸਲ ਮਿਲਦੀ ਨਹੀਂ ਹੈਗੀ ਕਿਤੇ।
ਐ ਦੇਖ, ਤੂੰ ਕੀ ਮੰਗਦਾ ਐ ਨਸਲ ਤੋਂ? ਕੋਈ ਗਊਸ਼ਾਲਾ 'ਚ ਦੇਖ, ਪੁੱਛ ਕਿਸੇ ਨੂੰ, ਉੱਥੇ ਛੱਡਿਆ ਨਾ ਪੀਟਰ ਰੇੜਾ, ਪੁੱਛ ਲੈ ਕਿਸੇ ਦਾ, ਚਾਰ ਪੰਡਾਂ ਤੂੜੀ ਦੀਆਂ ਚਕਾ ਦਾਂਗੇ ਨਾਲ, ਹੋਰ ਕੀ ਐ?
ਮੈਨੂੰ ਤਾਂ ਐ ਲੱਗਦਾ ਪੀਟਰ ਰੇੜੇ 'ਚ ਇਹਨਾਂ ਨੂੰ ਨਹੀਂ ਬਾਪੂ, ਤੈਨੂੰ ਛੱਡ ਕੇ ਆਉਣਾ ਪਊਗਾ, ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰ ਰਿਹਾ।
ਜਾ ਮੈਨੂੰ ਛੱਡਿਆ ਭਾਈ, ਆਪ ਕੰਮ ਕਿੱਥੇ ਇੱਧਰ ਲਾਤਾ, ਆਪਦਾ ਨਿਕਲਣਾ ਨਾ ਪਾਇਆ ਸੋਚ ਦੀ ਕੋਟ ਲੋਅਰ ਹੈ, ਮੈਨੂੰ ਇਹਨਾਂ 'ਚ ਵਾੜਤਾ।
ਤੂੰ ਸਿੱਧੀ ਕਹਤਾ ਬਾਪੂ ਵੀ ਕੰਮ ਕਰ ਲਿਆ ਕਰ, ਤੂੰ ਤਾਂ ਮਗਰ ਪੈ ਗਿਆ ਆ ਕੇ।
ਫੇਰ ਕੰਮ ਵੀ ਕਹਿਣਾ ਬਈ, ਕੰਮ ਵੀ ਕੀ ਕਰੇਗਾ ਕੰਮ? ਆਹ ਦੇਖ ਲੈ ਖੇਤੀਬਾੜੀ ਦੇਖ ਲੈ, ਉਧਰ ਦੇਖ ਲੈ, ਬੁਰਾ ਹਾਲ ਕਰ ਰੱਖਿਆ ਤੇ ਕਣਕ ਦਾ ਹੈ।
ਉਹ ਬਾਪੂ, ਬਥੇਰੀ ਆ ਜਿੰਨੀ ਮਿਲੀ ਜਾਂਦੀ ਹੈਗੀ, ਤੂੰ ਤਾਂ ਉਹੀ ਮਗਰ ਪੈ ਜਾਂਦਾ ਹੈਗਾ।
ਆ ਬਥੇਰੀ ਤਾਂ ਆਪੇ ਆ ਭਾਈ, ਇਹ ਓਨਾ ਚਿਰ ਹੀ ਹੈ ਜਿੰਨਾ ਚਿਰ ਮੈਂ ਫਿਰਦਾ ਹੱਥ ਮਾਰ ਜੇ ਆਹ ਪੈਰ ਜੇ ਮਾਰਦਾ। ਮੇਰੀ ਗੱਲ ਸੁਣ ਲੈ, ਉਦੂੰ ਬਾਅਦ ਫਿਰੇਗਾ ਗਲੀਆਂ ਦੇ ਕੱਖਾਂ ਵਾਂਗੂ ਰੁਲਦਾ।
ਉਹ ਰਹਿਣ ਦੇ ਬਾਪੂ, ਤੇਰਾ ਤਾਂ ਪਤਾ ਹੀ ਆ ਮੈਨੂੰ। ਉਹ ਦੇਖ ਲਾ, ਦਾਦੇ ਨੇ ਕਿੰਨੇ ਬਣਾਏ ਤੀ ਕਿੱਲੇ, ਆ ਤੇ ਆ ਚਾਰ ਤੋਂ ਵੀ ਛੇ ਤੇ ਰਹਿ ਗਿਆ। ਕੀ ਹੋਇਆ ਤੈਨੂੰ? ਖੁੱਡੇ ਹੀ ਰਹਿ ਗਿਆ ਪੱਲੇ ਹੁਣ।
ਉਹ ਚੱਲ ਜਿੰਨੇ ਹੈਗੇ ਨੇ ਮੈਂ ਓਨੇ ਤਾਂ ਰੱਖ ਰੱਖੇ ਨੇ, ਉਹ ਸ਼ੇਰ ਤਾਂ ਇੱਥੋਂ ਇਹ ਵੀ ਨਹੀਂ ਰੱਖੇ ਜਾਣੇ, ਮੈਂ ਤੈਨੂੰ ਦੱਸਾਂ ਗੱਲ ਆ।
ਉਹ ਬਾਪੂ, ਇਹ ਤਾਂ ਦੋ ਨੇ, ਜਦੋਂ ਉਰੇ ਇੰਨੀਆਂ ਲਿਆਏ ਨਾ, ਲੋਕ ਕਿਆ ਕਰਨਗੇ, ਆਹ ਦੇਖ ਓਏ, ਉਹਨੇ ਫਾਰਮ ਪਾ ਲਿਆ। ਫੇਰ ਦੇਖੀ ਤੂੰ, ਤੇਰੀ ਚੜ੍ਹਾਈ ਕਿੰਨੀ ਹੋਊਗੀ।
ਪਾਏਗਾ ਫਾਰਮ, ਤੂੰ ਰਹਿਣ ਦਿਆ ਕਰ, ਰੁਪਈਏ ਕਿੱਥੋਂ ਲਿਆਏਗਾ?
ਬਾਪੂ ਕਹਿੰਦਾ ਰੁਪਈਏ ਕਿੱਥੇ, ਜਦ ਬਾਪੂ ਤੂੰ ਆ ਤਾਂ ਰੁਪਈਏ ਵੀ ਤੇਰੇ ਤੇ ਹੀ ਲਊ।
ਹੈ ਦੇਖ ਉਹੀ ਗੱਲ ਆ, ਮੈਂ ਘਰ ਦੀ ਕਬੀਲਦਾਰੀ ਤਾਂ ਮਸਾਂ ਚੱਲਦੀ ਐ ਮੇਰੇ ਯਾਰ, ਤੂੰ ਇਹਨਾਂ ਤੇ ਗਾਲੀ ਜਾਂਦਾ। ਕੋਈ ਉਹੀ ਗੱਲ ਐ, ਫੇਰ ਵੀ ਮੰਨ ਲਾ ਮੈਂ ਵੀ ਚੱਲ 2-4 ਕਿਲੋ ਡੈਰੀ 'ਚ ਪਾਉਂਦੇ ਹੋਈਏ, ਆਪਦੀ ਤਾਂ ਕਾਲੀ ਪੀਲੀ ਚਾਹ ਨਹੀਂ ਬਣਦੀ ਇਹਨਾਂ ਨਾਲ।
ਮੈਂ ਕਹਿੰਦਾ ਜੇ 2-4 ਦਿਨ ਚਾਹ ਬਿਨਾਂ ਸਾਰ ਲਓਗੇ ਫੇਰ ਦੱਸ ਗਿਆ, ਮਾਰੂ ਚਾਹ ਪੀ ਲਿਆ ਕਰੋ ਇੰਨੇ।
ਕੀ ਗੱਲ ਭਾਈ, ਕਾਹਦੇ ਪਿੱਛੇ ਇੱਥੇ ਫਿਰੀ ਜਾਵਾਂ, ਚਾਹ ਮਾਰੂਆਂ ਪੀ ਜਾਵਾਂ ਹੈ?
ਉਹ ਬਾਪੂ, ਪੀ ਲਿਆ ਕਰ ਜਿਹੜੀ ਮਿਲਦੀ ਹੁੰਦੀ ਹੈ ਨਾ, ਮੈਥੋਂ ਡੈਰੀ ਚੋਂ ਦੁੱਧ ਲਿਆਂਦਾ ਜਾਂਦਾ ਨਾਲੇ ਹੁਣ।
ਉਹ ਵਗ ਜਾ ਯਾਰ, ਵਗ ਜਾ, ਉਹੀ ਨਾ ਮੈਥੋਂ ਫੌੜੇ ਖਾ ਲਈ, ਦੁਖੀ ਕਰ ਰੱਖਿਆ ਯਾਰ।
ਆ ਦੁਖੀ।
ਇੱਕ ਜੰਮਿਆ ਉਹ ਵੀ ਬੇਲਾਇਕਾ।
ਉਹ ਚੱਲ ਰਹਿਣ ਦਿਆ ਕਰ ਬਾਪੂ, ਮਾੜਾ ਦੇਖ ਲਿਆ ਕਰ ਬੋਲਣ ਵੇਲੇ।
ਲਿਆ ਕਰ ਬੋਲਣ ਵੇਲੇ, ਮੈਂ ਤਾਂ ਆਪ ਹੀ ਦੇਖ ਲਾਂ। ਨਾ ਕਰਦੇ ਬੰਨ ਸੁੱਬ ਕੋਈ ਨਹੀਂ, ਮੈਂ ਤਿੰਨ ਮਾਰੂ ਉਹਨਾਂ ਦੇ ਫੌੜੇ।
ਹੁਣ ਤਾਂ ਮਾਂ ਭਾਬੀ ਦਾ ਵਧੀਆ ਸਿਸਟਮ ਆ ਨਾ, ਦੇਖ ਲੈ ਕੰਮ ਸਾਰਾ ਆਪ ਕਰਦੀ ਹੈ ਤੇ ਇੱਥੋਂ ਜ਼ਮੀਨ ਹੀ ਕਰਾਉਂਦੀ।
ਕੰਮ ਤਾਂ ਚੱਲ ਕਰੀ ਜਾਂਦੀ ਆ, ਚੱਲ ਇੰਨੀਆਂ ਵੀ ਨਾ ਇਹਦੀਆਂ ਸਿਫਤਾਂ ਕਰ, ਸਿਰ ਚੜ ਜੂਗੀ ਫਿਰ।
ਲੈ ਸਿਰ ਚੜਨ ਨੂੰ ਕੀ ਹੈ, ਮੈਂ ਤਾਂ ਤੈਨੂੰ ਕਹਿੰਨੀ ਆ ਮਾੜਾ ਮੋਟਾ ਨਾਲ ਲੱਗ ਕੇ ਕਰਾ ਦਿਆ ਕਰ। ਜਦੋਂ ਬੁੜੀ ਹੋ ਗਈ ਫਿਰ ਤਾਂ ਬੰਦਾ ਮੰਨ ਲੇ ਵੀ ਭਾਈ ਗੋਡੇ ਗਿੱਟੇ ਕੰਮ ਨਹੀਂ ਕਰਦੇ, ਮੈਂ ਤਾਂ ਮੰਜੇ 'ਚ ਬਹਿ ਗਈ, ਉਮਰ ਹੋ ਗਈ। ਹੁਣ ਤਾਂ ਮਾਂ ਤੇਰੀ ਉਮਰ ਹੈਗੀ ਐ, ਜਿੱਦੇ ਦੀ ਮੈਂ ਆਈ ਆ, 2 ਦਿਨ ਹੋ ਗਏ ਮੈਨੂੰ ਆਈ ਨੂੰ, ਮੈਂ ਦੇਖਣ ਲੱਗ ਰਹੀ ਆ ਤੈਂ ਉਹਦੇ ਨਾਲ ਜਮੀ ਨੀ ਡੱਕਾ ਤੜਵਾਇਆ।
ਮੇਰੀ ਗੱਲ ਸੁਣ ਪੁੱਤ, ਠੰਡ ਬਹੁਤ ਆ, ਮੇਰਾ ਤਾਂ ਨਾ ਪਾਣੀ 'ਚ ਹੱਥ ਪਾਉਣ ਨੂੰ ਜੀ ਕਰਦਾ, ਨਾ ਅੱਗ ਲੱਗਦਾ ਭਾਈ ਆਟਾ ਉਟਾ ਗੁੰਨਣ ਨੂੰ ਜੀ ਕਰਦਾ। ਕਰੀ ਜਾਂਦੀ ਆ, ਕਿੰਨਾ ਕੁ ਕੰਮ ਆ, ਚਾਰ ਜੀਆਂ ਦੀ ਤਾਂ ਰੋਟੀ ਆ ਸਾਡੀ।
ਓਹੋ, ਜੇ ਮੈਂ ਕਹਿੰਨੀ ਆ ਭਾਬੀ ਮੈਂ ਤੇਰੇ ਨਾਲ ਕੰਮ ਕਰਵਾਵਾਂ ਮਾੜਾ ਮੋਟਾ, ਫਿਰ ਭਾਬੀ ਕਹਿ ਦਿੰਦੀ ਐ ਨਾ ਲਵਪ੍ਰੀਤ ਤੂੰ ਤਾਂ 2 ਦਿਨ ਮਸਾਂ ਆਈ ਆਂ ਆਪਦੇ ਪੇਕਿਆਂ ਦੇ ਘਰੇ, ਕੁੜੀਆਂ ਤਾਂ ਪੇਕਿਆਂ ਦੇ ਘਰੇ ਆ ਕੇ ਐਸ਼ ਕਰਦੀਆਂ ਹੁੰਦੀਆਂ ਨੇ, ਮੈਨੂੰ ਨੀ ਨਾਲ ਲਾਉਂਦੀ ਵਿਚਾਰੀ।
ਨਹੀਂ ਵਧੀਆ ਏ ਜਿਹੜਾ ਤੈਨੂੰ ਕਹਿੰਦੀ ਆ ਵੀ ਕੋਈ ਕੰਮ ਨਾ ਕਰ, ਉੱਥੇ ਵੀ ਤਾਂ ਪੁੱਤ ਕੱਲੀ ਬਦੀਨ ਹੁੰਨੀ ਆ ਤੂੰ। 2 ਦਿਨ ਕੋਈ ਗੱਲ ਨਹੀਂ, ਮੌਜ ਨਾਲ ਰਹਿ ਜਾ। ਨਾਲੇ ਇਹਨੂੰ ਇੰਨਾ ਸਿਰ ਜਿਹਾ ਨਾ ਚੜਾ, ਕੱਲੀ ਕੱਲੀ ਗੱਲ ਤੇ ਕਹੀ ਜਾਨੀ ਮੈਂ ਕੰਮ ਕਰ ਦਿੰਨੀ ਆ ਮਾਂ, ਤੂੰ ਕੰਮ ਕਰ ਲੈ। ਪੁੱਤ ਫਿਰ ਜੇ ਸਿਰ ਚੜ ਗਈ ਤਾਰਨੀ ਔਖੀ ਹੋ ਜਾਣੀ ਆ ਇਹ।
ਚੱਲ ਚੰਗਾ ਵਾ, ਇਹਨਾਂ ਗੱਲਾਂ ਨੂੰ ਛੱਡ, ਮੇਰੀ ਗੱਲ ਸੁਣ, ਇਹਨਾਂ ਨੂੰ ਕਹਿ ਦੀਂ ਹੁਣ ਜਾਣ ਵੇਲੇ ਨਾ ਮੈਨੂੰ ਲੋਹੜੀ ਦਾ ਸਮਾਨ ਦੇ ਕੇ ਤੋਰਨਗੇ, ਮਗਰੋਂ ਮਗਰੋਂ ਕੋਈ ਨਹੀਂ ਆਉਂਦਾ ਦੇਣ, ਮੈਨੂੰ ਪਤਾ ਹੀ ਹੈ।
ਲੈ ਮੈਂ ਤਾਂ ਪਹਿਲਾਂ ਹੀ ਸੋਚ ਲਿਆ ਤੀ ਵੀ ਤੈਨੂੰ ਭਾਈ ਸੰਧਾਰਾ ਦੇ ਕੇ ਹੀ ਤੋਰੂੰਗੀ, ਨਾਲੇ ਖੋਆ ਕੱਢ ਦੂੰ, ਪਿੰਨੀਆਂ ਬਣਾ ਦੂੰਗੀ। ਬਾਕੀ ਕਹਿਨੀ ਆ ਉਹਨੂੰ ਵੀ ਭਾਈ ਕੱਪੜੇ ਵੀ ਲਿਆ ਕੇ ਦੇ ਦਿਓ ਕੁੜੀ ਨੂੰ, ਦੋ ਸੂਟ ਮੋਟੇ ਹੀ ਮੰਗਾ ਦੇਵਾਂ।
ਹੋਰ ਮੋਟੀ ਮੰਗਾ ਦੀਂ, ਹੁਣ ਸਿਆਲ ਚ ਮੋਟੀ ਕੰਮ ਆਉਣਗੇ, ਮੈਂ ਤਾਂ ਨਾਲ ਦੀ ਨਾਲ ਸਮਿਆ ਲੂੰਗੀ।
ਹਾਂ ਮੈਂ ਮੰਗਾਉਂਗੀ, ਕਹਿ ਦੂੰਗੀ ਵੀ ਭਾਈ ਜਾ ਆਓ, ਜਾਖਲ ਤੋਂ ਲੈ ਆਉਣਗੇ ਜਾ ਕੇ।
ਨਾਲੇ ਮੇਰਾ ਵਧੀਆ ਸਰ ਜੂਗਾ, ਉਹਨਾਂ 'ਚ ਇੱਕ ਸੂਟ ਮੈਂ ਆਪਦੀ ਨਣਦ ਨੂੰ ਦੇ ਦੂੰਗੀ।
ਆਹੋ ਚੱਲ ਆ ਵੀ ਵਧੀਆ ਹੋ ਗਿਆ।
ਲੋਹੜੀ ਦੇ ਨਾਲ ਆ।
ਹਾਂ ਜੇ ਹੋਰ ਕਿਸੇ ਚੀਜ਼ ਦੀ ਲੋੜ ਆ ਉਹ ਵੀ ਦੱਸ ਦੇ, ਮੈਂ ਘਿਓ ਵੀ ਬਣਾਇਆ ਪਿਆ ਤੇਰੇ ਵਾਸਤੇ, ਅੰਦਰ ਹੀ ਰੱਖਿਆ ਹੋਇਆ।
ਮੇਰੀ ਗੱਲ ਸੁਣ ਮਾਂ, ਮੇਰੀ ਗੱਲ ਸੁਣ, ਉਹ ਜਿਹੜਾ ਕੀਲੀ ਤੇ ਡੋਲੂ ਟੰਗਿਆ ਪਿਆ ਹੈ, ਇੱਕ ਭਾਬੀ ਕਹਿੰਦੀ ਮੈਂ ਲੈ ਕੇ ਆਈ ਹਾਂ ਨਵਾਂ, ਕਹਿੰਦੀ ਭਾਂਡੇ ਵਟਾ ਕੇ।
ਹਾਂ ਖਰੀਦਦੀ ਤਾਂ ਆਪੇ ਆ ਸਾਰਾ ਕੁਝ। ਹੋਰ ਲਈ ਜਾਂਦੀ ਆ ਆਪੇ ਚੀਜ਼ਾਂ, ਮੈਂ ਨਹੀਂ ਰੋਕਦੀ ਹੈਗੀ, ਚੱਲ ਕੋਈ ਨਾ ਘਰ ਦੀ ਚੀਜ਼ ਹੀ ਬਣਦੀ ਆ।
ਫਿਰ ਮਾਂ ਐਂ ਕਰ ਕੁੜੇ, ਤੇਰਾ ਬਾਹਲਾ ਪੁੰਨ ਲੱਗੂਗਾ। ਫਿਰ ਮਾਂ ਐਂ ਕਰ ਕੁੜੇ, ਇੱਕ ਆ ਡੋਲੂ ਤੇ ਇੱਕ ਜਿਹੜਾ ਓਟੇ ਤੇ ਪਤੀਲਾ ਪਿਆ ਹੈ, ਇਹ ਦੋਹੇ ਭਾਂਡੇ ਮਾਂ ਬਣ ਕੇ ਮੈਨੂੰ ਹੀ ਦੇ ਦੇ ਕੁੜੇ। ਸੱਚੀ ਮੈਨੂੰ ਤਾਂ ਨਾ ਦਿਲ ਆ ਗਿਆ ਮੇਰਾ ਤਾਂ ਭਾਂਡਿਆਂ ਤੇ।
ਲੈ ਆ ਕਿੱਡੀ ਕੁ ਗੱਲ ਆ, ਕੋਈ ਗੱਲ ਨਹੀਂ ਦੇ ਦੂੰਗੀ, ਪਾ ਦੂੰਗੀ ਲਿਫਾਫੇ 'ਚ।
ਸੱਚੀ?
ਹੋਰ ਫੇਰ ਕੀ ਹੋ ਗਿਆ ਪੁੱਤ, ਤੇਰਾ ਵੀ ਤਾਂ ਹੱਕ ਆ ਇਸ ਘਰ ਦੇ ਵਿੱਚ, ਕੁਛ ਨਹੀਂ ਕਹਿੰਦੀ ਹੈਗੀ ਉਹ।
ਮਾਂ, ਫਿਰ ਭਾਬੀ ਨੂੰ ਨਹੀਂ ਪਤਾ ਲੱਗੂਗਾ ਵੀ ਭਾਂਡੇ ਕਿੱਧਰ ਗਏ?
ਆਹ ਗੱਲ ਦੀ ਟੈਨਸ਼ਨ ਨਾ ਲੈ, ਜਦ ਤੂੰ ਜਾਏਂਗੀ ਬੋਝ ਕੇ ਦੇਣੇ, ਮੈਂ ਆਪੇ ਪਾ ਕੇ ਲਿਫਾਫੇ ਦੇ ਤੇਰੇ ਫੜਾ ਦੂੰਗੀ।
ਗੱਲ ਤਾਂ ਐ ਐ ਵੀ ਡੋਲੂ 'ਚ ਉਹ ਦੁੱਧ ਪਾ ਕੇ ਰੱਖਦੀ ਐ ਤੇ ਉਹ 'ਚ ਦੁੱਧ ਕਰਦੀ ਐ, ਗਰਮ ਚਾਹ ਬਣਾਉਂਦੀ ਐ। ਹੁਣ ਉਹਨੂੰ ਪਤਾ ਨਹੀਂ ਲੱਗੂਗਾ ਵੀ ਮੇਰੇ ਦੋ ਹੀ ਪਿੱਤਲ ਦੇ ਭਾਂਡੇ ਜਿਹੜੇ ਮੈਂ ਆਪਦੇ ਹੱਥੀਂ ਖਰੀਦੇ ਸੀ, ਉਹ ਕਿੱਧਰ ਗਏ?
ਮੈਂ ਆਪੇ ਕੋਈ ਗੱਲ ਨਹੀਂ ਉਹਨੂੰ ਕਹਿ ਦੂੰਗੀ ਵੀ ਭਾਈ ਇਹਨਾਂ ਨੂੰ ਧੋਸ ਮਾਰ ਕੇ ਰੱਖ ਦੇ, ਹੈ ਨਵੇਂ ਭਾਂਡੇ ਨਹੀਂ ਘਰੇ ਵਰਤੀ ਦੇ ਹੁੰਦੇ। ਹਾਂ, ਮੰਨ ਜਾਣਾ ਉਹਨਾਂ, ਬਥੇਰਾ ਮੰਨ ਜਾਂਦੀ ਹੈ।
ਹਾਂ।
ਹਾਂ, ਇਹ ਗੱਲਾਂ ਨਾ ਤੂੰ ਸੋਚੀ ਜਾ। ਤੂੰ ਹੋਰ ਦੱਸ ਦੇ ਜੇ ਤਾਂ ਹੋਰ ਕੁਝ ਮੰਗਾਉਣਾ, ਮੈਂ ਕਹਿ ਦੂੰਗੀ ਉਹਨਾਂ ਨੂੰ।
ਨਾ ਨਾ, ਮੈਨੂੰ ਤਾਂ ਬਸ ਆਹ ਦੋਏ ਭਾਂਡੇ ਦੇ ਦੇ ਤੂੰ। ਮੈਂ ਤਾਂ ਨਾ ਜਿਹੜੇ ਤਾਂ ਮੈਨੂੰ ਪਹਿਲਾਂ ਤੇਰੇ ਵਿਆਹ ਵਾਲੇ ਸਾਰੇ ਭਾਂਡੇ ਦਿੱਤੇ ਸੀ, ਬੈੱਡ ਭਰ ਰੱਖਿਆ ਹੈ। ਭਾਬੀ ਕੋਲੇ ਤਾਂ ਮੈਂ ਗੱਪ ਮਾਰਤਾ, ਮੈਂ ਕਿਹਾ ਮੇਰੀ ਸੱਸ ਤਾਂ ਮਰਦੀ ਮਰ ਗਈ, ਮੈਂ ਕਿਹਾ ਸਾਰੇ ਭਾਂਡੇ ਮੇਰੀ ਨਣਦ ਨੂੰ ਦੇਗੀ। ਮੈਂ ਕਿਤੇ ਚੁੰਡੀ ਬਣਾਉਣੀ ਆ? ਮੈਂ ਤਾਂ ਬੈੱਡ ਭਰ ਰੱਖਿਆ ਪਿੱਤਲ ਦੇ ਭਾਂਡੇ ਨਾਲ। ਬਸ ਮੇਰਾ ਤਾਂ ਇੱਕ ਸੁਪਨਾ ਹੈ ਵੀ ਜਿੰਨੇ ਮੇਰੇ ਲਵੇ ਆ ਪਿੱਤਲ ਦੇ ਭਾਂਡੇ ਹੋਣ, ਮੈਨੂੰ ਪਤਾ ਇਹਨਾਂ ਦਾ ਰੇਟ ਬਹੁਤ ਵਧੂਗਾ ਪਿੱਤਲ ਦਾ, ਉਹਨੇ ਕਿਸੇ ਕੋਲ ਨਾ ਹੋਣ। ਭਾਬੀ ਕੋਲੇ ਤਾਂ ਇਹਨੂੰ ਕੀ ਕਰਨਾ ਭਾਂਡੇ ਰੱਖ ਕੇ। ਮਾਂ, ਮੈਨੂੰ ਗੱਲ ਸੁਣ, ਜਿੱਦੇ ਤੂੰ ਮਰ ਗਈ ਨਾ, ਇਹਨਾਂ ਨੇ ਮੈਨੂੰ ਕੁਛ ਨਹੀਂ ਦੇਣਾ, ਤੇਰੇ ਹੁੰਦੀ ਮੈਨੂੰ ਮਿਲੀ ਜਾਂਦਾ ਜਿਹੜਾ ਕੁਛ ਮਿਲੀ ਜਾਂਦਾ।
ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਜਿਹੜੀ ਚੀਜ਼ ਦੀ ਲੋੜ ਆ ਮੈਂ ਆਪੇ ਦਊਂਗੀ। ਆ ਭਾਂਡਿਆਂ ਦੀ ਕੀ ਗੱਲ ਕਰਦੀ ਆ, ਜੇ ਨਵੇਂ ਖਰੀਦ ਕੇ ਵੀ ਦੇਣੇ ਪੈ ਗਏ ਮੈਂ ਤਾਂ ਉਹ ਵੀ ਦੇ ਦੂੰ ਤੈਨੂੰ। ਮੇਰੀ ਧੀ ਖੁਸ਼ ਹੋਣੀ ਚਾਹੀਦੀ ਆ।
ਚੱਲ ਨਾ ਨਾ, ਮੈਂ ਤੋਂ ਤਾਂ ਮੈਂ ਕੀ ਕਰਾਉਣਾ ਹੈ, ਮੈਨੂੰ ਤਾਂ ਬਸ ਆਹੀ ਭਾਂਡੇ ਵਧੀਆ ਲੱਗੇ ਨੇ। ਤੂੰ ਬਹਾਨੇ ਨਾਲ ਕਹਿ ਦੇ ਕਦੇ ਭਾਈ ਆਹ ਮੈਂ ਇਹਨਾਂ ਨੇ ਮਹਿੰਗੇ ਭਾਂਡੇ ਥੋੜੀ ਵਰਤਦੇ ਹੁੰਦੇ ਨੇ, ਤੂੰ ਸਾਂਭ ਦੇ।
ਮੈਂ ਆਪੇ ਸਾਂਭ ਦੂੰਗੀ, ਮੈਂ ਆਪੇ ਚੱਕ ਕੇ ਸਾਂਭ ਦਾਣੇ ਨੇ, ਉਹਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ।
ਹਾਂ ਬਸ ਮੈਂ ਕਿਹਾ ਪਤਾ ਨਹੀਂ ਕੀ ਕਹਿੰਦੀ ਆ, ਕੀ ਚਾਹੁੰਦੀ ਆ ਇਹ ਲੈਣਾ।
ਚੱਲ ਮਾਂ, ਦੇਖ ਲੈ ਜੇ ਪੱਕ ਗਈ ਰੋਟੀ ਦੋ ਚਾਰ ਖਾ ਲਈਏ।
ਹਾਂ, ਭੁੱਖ ਲੱਗੀ ਆ?
ਹੋਰ ਹੁਣ ਲੱਗੀ ਹੈ ਭੁੱਖ ਤਾਂ।
ਮੇਰੀ ਗੱਲ ਸੁਣ, ਜੇ ਮੈਂ ਚਲੇ ਗਈ ਮੈਨੂੰ ਬਣਾਉਣ ਲੱਗਣਾ ਪਊਗਾ। ਹਾਂ ਇਹ ਕਰ, ਬਣ ਜਾਣ ਦੇ, ਆਪੇ ਪਾ ਕੇ ਦੇ ਦੂਗੀ ਫਿਰ ਤਾਂ। ਕੰਮ ਨਿਬੇੜ ਕੇ ਆਪੇ ਦੇ ਦਿੰਦੀ ਆ ਮੈਨੂੰ ਤਾਂ ਰੋਟੀ ਪਾ ਕੇ। ਮੈਂ ਤਾਂ ਬੈਠੀ ਰਹਿੰਦੀ ਆ ਚਾਹੇ ਮੈਨੂੰ ਭੁੱਖ ਲੱਗੀ ਹੋਵੇ।
ਚੰਗਾ।
ਹਾਂ, ਹੁਣ ਮੈਂ ਪਾਉਣ ਜਾਊਂ ਫਿਰ ਕਹੂਗੀ ਕੋਲ ਆ ਗਈ ਚੁੱਲ੍ਹੇ ਦੇ, ਦੋ ਰੋਟੀਆਂ ਨਹੀਂ ਬਣਵਾ ਸਕਦੀ।
ਕਿਵੇਂ ਤਾਇਆ?
ਠੀਕ ਆ ਭਾਈ, ਤੂੰ ਦੱਸ ਕਿਵੇਂ ਆ? ਘਰੇ ਠੀਕ ਹੈ?
ਵਧੀਆ ਵਧੀਆ, ਹਾਂ ਹਾਂ ਵਧੀਆ ਸਾਰੇ। ਕਿਵੇਂ ਇੱਥੇ ਬਾਹਰ ਚ ਕਿਵੇਂ ਬਹਿ ਗਿਆ?
ਹੋਰ ਬਸ ਘਰੇ ਦਿਲ ਜਾ ਨਹੀਂ ਲੱਗਿਆ, ਮੈਂ ਇੱਥੇ ਬਹਿ ਗਿਆ।
ਅੱਛਾ।
ਅੱਗੇ ਗੁਰਦੁਆਰਾ ਸਾਹਿਬ ਵਗ ਜਾਂਦੇ, ਅੱਜ ਡਾਲੀ ਵਾਲਾ ਹੈ ਨਹੀਂ ਉੱਥੇ।
ਹਾਂ,
ਸਵੇਰੇ ਗਿਆ ਸੀ ਮੱਥਾ ਟੇਕਣ, ਉਦੋਂ ਪਤਾ ਲੱਗਿਆ।
ਅੱਛਾ।
ਫਿਰ ਮੈਂ ਕਿਹਾ ਉੱਥੇ ਹੁਣ ਕੀ ਕਰਾਂਗੇ ਜਾ ਕੇ ਦੁਬਾਰੇ।
ਡਾਲੀ ਵਾਲੇ ਤੱਕ ਕੀ ਕੰਮ ਪੈ ਗਿਆ?
ਡਾਲੀ ਵਾਲੇ ਤੱਕ ਹੁਣ ਤੈਨੂੰ ਪਤਾ ਤਾਂ ਹੈ ਪੁੱਤ, ਉੱਥੇ ਰੋਟੀ ਰਾਟੀ ਖਾ ਆਉਣੇ ਹੁੰਦੇ ਆਂਗੇ। ਹੁਣ ਨਾ ਮੁੰਡਾ ਤਾਂ ਤੈਨੂੰ ਪਤਾ ਕੰਮ ਤੇ ਵਗ ਜਾਂਦਾ ਭਾਈ, ਉਹ ਤਾਂ ਉੱਥੇ ਹੀ ਆਪਦੀਆਂ ਕੰਟੀਨ ਕੰਟੂਨ ਚੋਂ ਖਾ ਲੈਂਦਾ ਰੋਟੀ।
ਕੀ ਗੱਲ ਹੈ ਨਹੀਂ ਕਰੇ ਜਵਾਕ ਤੇਰੇ? ਅੱਛਾ। ਹਾਂ।
ਹੈਂ, ਤੇਰੇ ਭਰਜਾਈ ਤੇਰੀ ਉਹ ਨੂੰਹ ਮੇਰੇ ਵਾਲੀ, ਉਹ ਤੈਨੂੰ ਪਤਾ ਵੀ ਪੇਕੇ ਗਈ ਵੀ ਹੈਗੀ, ਤੇ ਫਿਰ ਉੱਥੇ ਹੀ ਖਾ ਖੂ ਆਈਦੇ ਹੁੰਦਾ ਭਾਈ।
ਹੂੰ।
ਮੈਂ ਕਿਹਾ ਅੱਜ ਭੁੱਖੇ ਬੈਠੇ ਆਂਗੇ, ਮੈਂ ਕਿਹਾ ਚੱਲ ਐਂ ਸਾਰ ਲਾਂਗੇ ਚਾਹ ਚੂ ਪੀ ਕੇ ਇੱਕ ਦੋ ਵਾਰੀ।
ਫਿਰ ਰੋਟੀ ਵਾਲੀ ਕੀ ਗੱਲ ਹੈ, ਤੂੰ ਮੇਰੇ ਨਾਲ ਬਸ ਚੱਲ, ਆਪਾਂ ਉੱਥੇ ਖਵਾ ਲੈਣਾ ਘਰੇ ਤੈਨੂੰ।
ਉਹ ਬਸ ਭਾਈ ਐਂ ਤਾਂ ਹੁਣ ਕਿੱਥੇ ਲੋਟ ਆਉਂਦਾ ਹੁਣ ਘਰੇ ਕਿਸੇ ਦੇ।
ਹੈਂ, ਚੱਲ ਗੁਰਦੁਆਰੇ ਵੀ ਕਾਹਨੂੰ ਜਾਂਦਾ ਜਦੋਂ ਚੰਗੇ ਭਲੇ ਹੈਗੇ ਆ ਸਾਡੇ ਵਰਗੇ।
ਹੈਂ, ਉਹ ਤਾਂ ਤੇਰੀ ਗੱਲ ਠੀਕ ਆ, ਫਿਰ ਭੈੜਾ ਲੱਗਦਾ ਐ ਕਿੰਨੇ।
ਨਾ ਨਾ, ਭੈੜ ਵਾਲੀ ਕੀ ਗੱਲ ਹੈ, ਤੇਰਾ ਆਪਦਾ ਘਰ ਹੈ, ਕਦੋਂ ਮਰਜ਼ੀ ਆ।
ਚੱਲ ਉਹ ਤਾਂ ਠੀਕ ਹੈ ਤੇਰੀ ਗੱਲ।
ਜਿੱਥੇ ਦੋ ਅਸੀਂ ਖਾਂਦੇ ਹਾਂ, ਦੋ ਤੂੰ ਖਾ ਲੈ, ਕੋਈ ਫਰਕ ਨਹੀਂ ਪੈਂਦਾ ਤਾਇਆ ਉਹਦੇ ਨਾਲ।
ਚੱਲ ਫਰਕ ਤਾਂ ਕੀ ਪੈਣਾ ਭਾਈ, ਫੇਰ ਵੀ ਚੱਲ।
ਹਨਾ? ਜਦੋਂ ਤੂੰ ਆਪ ਨਹੀਂ ਜਵਾਬ ਦਿੰਦਾ ਕਿਸੇ ਨੂੰ।
ਨਹੀਂ। ਹਾਂ ਹਾਂ, ਹੋਰ ਦੱਸ, ਚੱਲ ਤੇਰੀ ਪੜ੍ਹਾਈ ਪੜੂਈ ਕੀ ਕਰਦਾ ਹੁੰਨਾ ਹੁਣ, ਵਧੀਆ ਚੱਲਦੀ ਐ?
ਪੜ੍ਹਾਈ ਤਾਂ ਬਸ ਹਾਂ ਚੱਲੀ ਜਾਂਦੀ ਆ ਤਾਇਆ, ਵਧੀਆ।
ਚੱਲ ਵਧੀਆ।
ਮੈਂ ਤਾਂ ਇੱਧਰੋਂ ਖੇਤੋਂ ਜੇ ਆਇਆ ਸੀ ਕਣਕ ਜੀ ਦੇਖ ਕੇ ਤੇ ਉਹਦੇ।
ਤੇਰਾ ਪਿਓ ਨਹੀਂ ਗਿਆ ਖੇਤ?
ਨਾ, ਗਿਆ ਨਹੀਂ, ਉਹ ਬਿਮਾਰ ਜਾ ਹੋ ਰਿਹਾ, ਠੰਡ ਜੀ ਲੱਗ ਗਈ ਸੱਜਰੇ ਨੂੰ।
ਕੀ ਹੋ ਗਿਆ ਉਹਨੂੰ?
ਉਹ ਬਸ ਪਾਣੀ ਚਾਹੀ ਫਿਰੀ ਗਿਆ ਬੇਗੌਰੀ ਜੀ ਨਾਲ।
20 ਵਾਰੀ ਕਿਹਾ ਵੀ ਮਾੜਾ ਮੋਟਾ ਭਾਈ ਤੂੰ ਆਪਦਾ ਢੰਗ ਨਾਲ ਕੰਮ ਕਰ ਲਿਆ ਕਰ, ਉੱਥੇ ਹੀ ਚਿੰਬੜਿਆ ਰਹਿੰਦਾ ਚਿਚੜੀ ਵਾਂਗੂ।
ਹੋਰ
ਮੈਂ ਤਾਂ ਬਾਹਲੀ ਵਾਰੀ ਕਹਿਣਾ ਹੁੰਦਾ ਉਹਨੂੰ।
ਜਮੀ। ਕੋਈ ਕੋਟ ਨਹੀਂ, ਕੋਈ ਟੋਪੀ ਨਹੀਂ ਲੈਂਦੀ ਨਹੀਂ, ਕਹਿੰਦਾ ਮੈਨੂੰ ਕੀ ਹੋਇਆ ਲੈ।
ਉਹ ਪਹਿਲਾਂ ਤੋਂ ਜਿੱਦੀ ਆ ਭਾਈ ਇਹ, ਪਹਿਲਾਂ ਤੋਂ ਹੀ ਜਿੱਦੀ ਹੈਗਾ।
ਹੋਰ ਹੋਰ। ਜਮੀ ਆ।
ਹੈ।
ਦਿਮਾਗ ਤੋਂ ਕੰਮ ਹੀ ਨਹੀਂ ਲੈਂਦਾ ਜਮੀ ਵੀ।
ਅਣਮਨ ਹੈ, ਤੈਨੂੰ ਪਤਾ ਤਾਂ ਹੈ ਇਹਦਾ।
ਉਹ ਤਾਂ ਕਹਿੰਦਾ ਮੇਰੇ ਖੁਰਾਕਾਂ ਖਾਧੀਆਂ ਹੋਈਆਂ ਨੇ, ਲੈ ਹੁਣ ਟੀਕੇ ਲਵਾਉਂਦਾ ਘਰੇ ਉਹ ਪਿਆ।
ਉਹ ਖੁਰਾਕਾਂ ਦਾ ਖਾਧੀਆਂ ਵੀ ਬਥੇਰੀਆਂ, ਖੁਰਾਕਾਂ ਵਾਲੀ ਤਾਂ ਨਹੀਂ ਗੱਲ, ਗੱਲ ਤਾਂ ਐ ਆ ਫਿਰ ਉਹ ਟਾਈਮ ਟਾਈਮ ਦੀ ਗੱਲ ਹੁੰਦੀ ਆ। ਉਦੋਂ ਜਵਾਨੀ ਸੀ, ਹੁਣ ਭਾਈ ਉਮਰ ਵੀ ਕਿੱਡੀ ਹੋ ਗਈ, ਮਾੜਾ ਮੋਟਾ ਆਪਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਹੋਰ ਹੋਰ। ਸੋਚਦਾ ਤਾਂ
ਆ ਹੁਣ ਰੋਟੀ ਦੀ ਲਾ ਲਾ, ਅੱਗੇ ਦੋ ਦੋ ਦਿਨ ਭੁੱਖੇ ਰਹਿ ਜਾਂਦੇ ਸੀ, ਕੋਈ ਚੱਕਰ ਹੀ ਨਹੀਂ ਸੀਗਾ।
ਸੋਚਦਾ ਨਹੀਂ ਤਾਂ ਉਹ।
ਹੁਣ ਉਮਰ ਦੇ ਹਿਸਾਬ ਨਾਲ ਭਾਈ ਘੰਟਾ ਨਹੀਂ ਚੱਲਿਆ ਜਾਂਦਾ।
ਲੈ ਪਹਿਲਾਂ ਤਾਂ ਤਾਇਆ ਤੁਸੀਂ ਘਿਓ ਵੀ ਕਿੰਨਾ ਕਿੰਨਾ ਖਾ ਜਾਂਦੇ ਸੀਗੇ, ਲੈ ਮੇਰੇ ਵਰਗੇ ਨੂੰ ਦੋ ਚਮਚੇ ਖਾ ਲੈ ਲੈ ਊਂ ਬਿਮਾਰ ਹੋ ਜਾਊਂਗਾ ਮੈਂ।
ਹੈ। ਹੋਰ। ਓਹੋ, ਪਚਨ ਕਿੱਥੋਂ? ਨਾ ਤਾਂ ਹੁਣ ਉਹੋ ਜਿਹੇ ਸਰੀਰ ਨੇ, ਨਾ ਹੁਣ ਉਹੋ ਜਿਹੀਆਂ ਖੁਰਾਕਾਂ ਨੇ। ਜੇ ਖੁਰਾਕਾਂ ਚੱਜ ਦੀਆਂ ਨੇ ਤਾਂ ਬੰਦਾ ਨਹੀਂ ਚੱਲ ਸਕਦਾਗਾ। ਹੈ।
ਤਾਂ ਸਾਡੇ ਕਾਹਨੂੰ ਸਰੀਰ ਨੇ ਯਾਰ ਇਹ ਜਿਹੇ ਹੁਣ ਪਹਿਲਾਂ ਨੇ ਤੁਹਾਡੇ ਵਰਗੇ, ਅਸੀਂ ਤਾਂ ਕੰਮ ਤੋਂ ਨੱਕ ਮੋੜਦੇ ਆ ਜਮੀ।
ਹਾਂ, ਇਹ ਤਾਂ ਗੱਲ ਹੈ।
ਇਹ ਤਾਂ ਦੇਖ ਕੇ ਨਹੀਂ ਰਾਜੀ।
ਹੁਣ ਭਾਈ ਮਸ਼ੀਨਰੀਆਂ ਆ ਗਈਆਂ, ਕਿਤੇ ਇੱਕ ਘੰਟੇ 'ਚ ਕੰਮ ਕਰ ਦਿੰਦੀ ਆ, ਕਿਤੇ ਸਾਰਾ ਦਿਨ ਲੱਗੇ ਰਹਿੰਦੇ ਸੀ। ਹੈਂ।
ਪਹਿਲਾਂ ਤਾਂ ਅਸੀਂ ਹਲ ਜੋੜਦੇ ਲਿਆ ਸੀ ਟਰੈਕਟਰ ਨਾਲ, ਮਿੰਟ ਮਾਰਦੇ ਆ, ਟਰੈਕਟਰ ਤੇ ਵੀ ਨਹੀਂ ਬਹਿੰਦੇ ਹੋਰ ਸਾਡਾ।
ਹਾਂ। ਹੋਰ।
ਉਹ ਵੀ ਕਹਿੰਦੇ ਵੀ ਕਿਰਾਏ ਤੇ ਕਰਾ ਲਾਂਗੇ।
ਆ ਉਹ ਵੀ ਮੋਬਾਈਲਾਂ ਤੇ ਚਲਾਉਣ ਲੱਗ ਗਏ ਹੁਣ ਤਾਂ, ਦੁਨੀਆ ਤੈਨੂੰ ਪਤਾ ਹੀ ਆ ਹੁਣ ਤਾਂ।
ਸਾਰ ਤੈਨੂੰ ਪਤਾ ਹੀ ਆ, ਮੋਬਾਈਲਾਂ ਨੇ ਖਾ ਲਈ।
ਹਾਂ। ਚੱਲ ਕੋਈ ਨਾ।
ਚੱਲ ਆ ਜਾ। ਆਇਆ ਰੋਟੀ ਮੈਂ ਵੀ ਘਰੇ ਜਾ ਕੇ ਖਾਂਦਾ ਸੀਗਾ।
ਮੈਂ ਤਾਂ ਕਹਿੰਦਾ ਰਹਿਣ ਦਿੰਦਾ ਯਾਰ।
ਨਾ ਨਾ, ਆ ਜਾ ਭੱਜਾ, ਦੋਏ ਖਾਵਾਂਗੇ ਆਪਾਂ।
ਚੱਲ ਭਾਈ ਫਿਰ।
ਹੋਰ ਇਹੋ ਜਿਹਾ ਕੰਮ ਤੂੰ ਨਹੀਂ ਸੰਗਿਆ ਕਰਦੇ, ਆ ਜਾ ਕਰ।
ਲੈ ਹੁਣ ਪਾ ਦੇ ਰੋਟੀ, ਮੈਂ ਵੀ ਜਾਣਾ ਕਿਤੇ।
ਪਾ ਦਿੰਨੀ ਆ, ਡੈਡੀ ਨੂੰ ਤਾਂ ਖਾਣ ਦੇ ਦੋ, ਵਿਚਾਲੇ ਤੁਸੀਂ ਬਹਿ ਜਾਓ ਹੁਣ ਅੜ ਕੇ।
ਉਹ ਡੈਡੀ ਨੂੰ ਦੱਸ ਗਈ ਤੀ, ਉਹਨੇ ਉਰੇ ਤਾਂ ਰਹਿਣਾ ਹੈਗਾ, ਮੈਂ ਕੰਮ ਜਾਣਾ ਹੁੰਦਾ ਹੈਗਾ।
ਵੱਡਿਆਂ ਨੂੰ ਰੋਟੀ ਪਹਿਲਾਂ ਖਵਾਉਂਦੇ ਹੁੰਦੇ ਨੇ।
ਚੱਲ ਖਾਣ ਲੱਗ ਰਿਹਾ ਨਾ, ਚੁੱਪ ਕਰ।
ਹਾਂ।
ਨਾਲੇ ਐ ਮੂੰਹ ਜਿਹਾ ਬਣਾ ਕੇ ਕੀ ਹੋ ਗਿਆ?
ਹੋਣਾ ਕੀ ਹੈ, ਮੈਂ ਤਾਂ ਇੱਕ ਗੱਲ ਕਹਿੰਦੀ ਸੀ ਤੁਹਾਨੂੰ।
ਹਾਂ ਦੱਸ।
ਜੇ ਅੱਜ ਫਰੀ ਆਪਾਂ ਮੰਡੀ ਜਾਏ ਆਉਂਦੇ ਆ।
ਮੰਡੀ ਕਾ? ਮੰਡੀ ਕੀ ਹੈਗਾ?
ਮੰਡੀ ਕੀ ਹੈਗਾ? ਤੁਹਾਨੂੰ ਨਹੀਂ ਪਤਾ ਵੀ ਲੋਹੜੀ ਆਈ ਜਾਂਦੀ ਅੱਗੇ, ਕੁੜੀ ਆਪਣੀ ਘਰੇ ਆਈ ਬੈਠੀ, ਉਹਨੂੰ ਲੋਹੜੀ ਦਾ ਸਮਾਨ ਨਹੀਂ ਦੇਣਾ ਹੁਣ?
ਲੋਹੜੀ ਦਾ ਸਮਾਨ? ਓਏ ਉਹਨੂੰ ਬਥੇਰਾ ਕੁਝ ਦਿੱਤਾ ਹੈ, ਰਹਿਣ ਦਿਆ ਕਰ ਤੂੰ।
ਬਥੇਰਾ ਕੁਛ ਦਿੱਤਾ ਹੋਇਆ ਹੈ। ਮੇਰੇ ਪੇਕਿਆਂ ਨੇ ਮੈਨੂੰ ਬਥੇਰਾ ਕੁਛ ਦਿੱਤਾ ਸੀਗਾ, ਮੇਰੇ ਪੇਕੇ ਵੀ ਤਾਂ ਦੇ ਕੇ ਜਾਂਦੇ ਨਾ। ਕੱਲੀ ਕੱਲੀ ਤੁਹਾਡੀ ਭੈਣ ਹੈਗੀ, ਕਹੀ ਜਿਹੀ ਗੱਲਾਂ ਕਰਦੇ ਹੋ ਤੁਸੀਂ। ਇੱਕ ਸੂਟ ਨਹੀਂ ਉਹਨੂੰ ਦਿੱਤਾ ਜਾਂਦਾ?
ਆ ਹੁਣ ਤਾਂ ਲੈ ਕੇ ਗਈ ਆ, ਨਾਲੇ ਉਹ ਤਾਂ 2-4 ਦਿਨਾਂ ਬਾਅਦ ਉਰੇ ਆ ਜਾਂਦੀ ਆ, ਆ ਕੇ ਸੂਟ ਲੈ ਜਾਂਦੀ ਆ। ਤੂੰ ਰਹਿਣ ਦਿਆ ਕਰ।
ਅਗਲੀ ਮੰਗ ਕੇ ਤਾਂ ਨਹੀਂ ਨਾ ਲੈ ਕੇ ਜਾਂਦੀ, ਜੇ ਮੰਗ ਕੇ ਲੈ ਕੇ ਜਾਂਦੀ ਹੋਵੇ ਫਿਰ ਵੀ ਕਹੋ।
ਤੂੰ ਨਾ ਚੰਬਲਾਇਆ ਕਰ।
ਦੋ ਦਿਨਾਂ ਬਾਅਦ ਆ ਜਾਂਦੀ ਆ।
ਤੂੰ ਨਾ ਚੰਬਲਾਇਆ ਕਰ ਉਹਨੂੰ, ਉਹ ਤੇਰੇ ਸਿਰ 'ਚ ਇਹੋ ਜਿਹੀਆਂ ਗੱਲਾਂ ਕਰੂ, ਸਾਰੀ ਜ਼ਿੰਦਗੀ ਯਾਦ ਰੱਖੇਗੀ।
ਪਤਾ ਨਹੀਂ ਕਹੇ ਜੇ ਭਾਈਓ, ਮਾੜੀ ਮੋਟੀ ਸ਼ਰਮ ਕਰ ਲਓ, ਭੈਣ ਹੈ ਤੁਹਾਡੀ ਸਗੀ, ਕੋਈ ਤਾਈ ਚਾਚੇ ਦੀ ਕੁੜੀ ਤਾਂ ਹੈ ਨਹੀਂਗੀ ਵੀ ਸ਼ਰੀਕਾ ਕਰਦੇ ਉਹਦਾ। ਜੇ ਆਪਦੀ ਭੈਣ ਨੂੰ ਨਹੀਂ ਦੇਣਾ, ਫਿਰ ਹੋਰ ਕਿਹਨੂੰ ਦਵੋਗੇ?
ਆਹੋ, ਭੈਣ ਨੂੰ ਨੀ ਦੇਣਾ, ਤੈਨੂੰ ਕੀ ਪਤਾ ਕਿਵੇਂ ਪੈਸੇ ਕਮਾਉਣੇ ਪੈਂਦੇ ਆ? 200 ਰੁਪਏ ਮਸਾ ਬਣਦਾ ਸੀ।
ਮੈਂ ਤਾਂ ਤੁਹਾਨੂੰ ਕਦੇ ਪੈਸੇ ਕਮਾਉਂਦੇ ਵੇਖਿਆ ਨਹੀਂ। ਆ ਜਿਹੜਾ 200 ਕਮਾਉਂਦੇ ਹੋ, ਉਹ ਵੀ ਪਤਾ ਨਹੀਂ ਕਿੱਥੇ ਲਾਉਂਦੇ ਹੋ। ਮੈਨੂੰ ਤਾਂ ਅੱਜ ਤੱਕ 1 ਰੁਪਿਆ ਨਹੀਂ ਤੁਸੀਂ ਫੜਾਇਆ ਹੈਗੇ ਆ।
ਨਾ ਜਿਹੜਾ ਘਰ 'ਚ ਸੌਦਾ ਹੁੰਦਾ, ਇਹ ਕਿੱਥੋਂ ਆਉਂਦਾ? ਇਹ ਰੱਬ ਤੋਂ ਥੋੜੀ ਆਉਂਦਾਗਾ, ਮੈਂ ਹੀ ਲਿਆਉਣਾਗਾ। ਨਾਲੇ ਜੇ ਤੈਨੂੰ ਪੈਸੇ ਦੇਣ ਲੱਗ ਗਿਆ, ਤੂੰ ਤਾਂ ਸਾਰਾ ਘਰ ਉਹਨੂੰ ਖਵਾ ਦੇ।
ਆਹੋ, ਪੈਸੇ ਖਵਾਉਣ ਨੂੰ ਤਾਂ ਉਹਨੂੰ ਮੈਂ ਟਰੱਕ ਭਰ ਭਰ ਕੇ ਦਿੰਨੀ ਆ। ਇੰਨਾ ਕੁ ਤਾਂ ਬੰਦੇ ਦਾ ਆਪਦਾ ਦਿਮਾਗ ਕੰਮ ਕਰਦਾ ਹੁੰਦਾ ਹੈਗਾ।
ਆ ਨਾਲੇ ਜਿਹੜੇ ਤੇ ਆਪਦੇ ਸੂਟ ਆ, ਸਾਰੇ ਨਵੇਂ ਉਹਨੂੰ ਦੇ ਰੱਖੇ ਨੇਗੇ, ਕੀ ਲੋੜ ਤੀ ਤੈਨੂੰ?
ਕੀ ਲੋੜ ਸੀਗੀ? ਲੋੜ ਤਾਂ ਹੀ ਪੈਂਦੀ ਜੇ ਲਿਆ ਕੇ ਨਹੀਂ ਦਿੰਦੇ ਹੈਗੇ। ਮੇਰੇ ਜਿਹੜੇ ਪੇਕਿਆਂ ਤੋਂ ਸੂਟ ਆਉਂਦੇ ਨੇ, ਉਹੀ ਉਹਨੂੰ ਵਿਚਾਰੀ ਨੂੰ ਦੇ ਕੇ ਸਾਰ ਦਿੰਦੀ ਆ। ਉਹਨੇ ਤਾਂ ਕਦੇ ਐ ਵੀ ਨਹੀਂ ਕਿਹਾ ਵੀ ਭਾਬੀ ਤੂੰ ਮੈਨੂੰ ਆਪਦੇ ਵਾਲੇ ਫੜਾ ਦਿੰਨੀ ਐ।
ਉਹ ਜਿੰਨੇ ਦੇ ਯਾਰ ਨਹੀਂ ਨਾ ਬਹੁਤ ਹੈਗਾ, ਉਹਨੂੰ ਬਾਲਾ ਚੰਬਲਾ ਨਾ।
ਮੈਂ ਤਾਂ ਕੋਈ ਕਿਸੇ ਨੂੰ ਚੰਬਲਾਉਂਦੀ ਨਹੀਂ। ਕੱਲ ਨੂੰ ਐ ਨਾ ਕਹਿ ਦਿਓ ਫਿਰ ਵੀ ਕਿਤੇ ਅਗਲੀ ਮੈਨੂੰ ਸੁਣਾ ਦੇ ਵੀ ਭਾਬੀ ਐ ਹੈਗੀ, ਐ ਹੈਗੀ। ਹੁਣ ਮੈਂ ਤੁਹਾਡੇ ਤੇ ਕੋਈ ਦਬਾਅ ਨਹੀਂ ਪਾਉਂਦੀ ਹੈਗੀ ਬਈ।
ਉਹ ਕਿੱਧਰੇ ਨਹੀਂ ਸੁਣਾਉਣ ਲੱਗੇਗੀ, ਉਹ ਤਾਂ ਕਹਿੰਦੇ ਨਹੀਂ ਹੁੰਦੇ, ਜਿੰਨੇ ਮੂੰਹ ਉਨੀਆਂ ਗੱਲਾਂ। ਨਾਲੇ ਤੈਨੂੰ ਕੀ ਲੋੜ ਹੈਗੀ? ਨਾਲੇ ਕਦੋਂ ਦੀ ਆਈ ਹੋਈ, ਤੂੰ ਮਾੜਾ ਮੋਟਾ ਪੁੱਛ ਉਹਨੇ ਜਾਣਾ ਕਦੋਂ ਆਗਾ।
ਵਗ ਜੂਗੀ, ਕਿਸੇ ਬਗਾਨੇ ਘਰੇ ਬੈਠੀ ਆ ਉਹ।
ਉਹ ਕੁੜੀ ਆਪਦੇ ਘਰੇ ਸੋਹਣੀ ਲੱਗਦੀ ਹੁੰਦੀ ਹੈ, ਕਹਿੰਦੀ ਵਗ ਜੂਗੀ, ਉਹਨੂੰ ਕਹੇ ਮਾੜਾ ਮੋਟਾ।
ਨਾ ਤੁਹਾਡਾ ਕੁਛ ਖਾਂਦੀ ਹੈ? ਵੱਧ ਖਾਂਦੀ ਹੈ? ਜਿੰਨੀਆਂ ਰੋਟੀਆਂ ਤੁਸੀਂ ਖਾਂਦੇ ਹੋ, ਉਨੀ ਉਹ ਖਾ ਲੈਂਦੀ ਹੈ।
ਗੱਲ ਖਾਣ ਦੀ ਨਹੀਂ ਹੈਗੀ, ਉੱਥੇ ਵੀ ਸਰਦਾ ਉਹਦਾ ਭਲਾ ਇਹ ਦੇਖ।
ਜੇ ਅਗਲੀ ਦਾ ਸਰਦਾ ਨਾ, ਫੇਰ ਇਹ ਬੈਠੀ ਹੈਗੀ ਉਰੇ ਉਹ।
ਉਹ ਫੇਰ ਹੀ ਬੈਠੀ ਆ।
ਹਾਂ।
ਤੂੰ ਤਾਂ ਲੜਨ ਬੈਠ ਜਾਈਂ। ਚੰਗਾ ਲੈ ਰੋਟੀ ਪਾ ਲਈ, ਮੈਂ ਜਾਣਾ ਉਧਰ ਨੂੰ।
ਵਗ ਜਾਓ।
ਪ੍ਰੀਤ।
ਹਾਂ ਮੰਮੀ।
ਮੇਰੀ ਗੱਲ ਸੁਣ ਪੁੱਤ, ਆ ਜਿਹੜੇ ਨਵੇਂ ਭਾਂਡੇ ਤੇ ਸਾਰੇ ਲਾ ਕੇ ਰੱਖ ਤੇ ਪਿੱਤਲ ਦੇ, ਇਹਨਾਂ ਨੂੰ ਸਾਂਭ ਦੇ।
ਸਾਂਭਦੇ? ਕਾਹਤੋਂ ਸਾਂਭਦੇ?
ਦੇਖ, ਐਨੇ ਭਾਂਡੇ ਪਏ ਨੇ ਤੇਰੇ ਕੋਲ, ਦੱਸ। ਹਾਂ, ਸਾਹ ਨਹੀਂ ਆਉਂਦਾ ਹੈਗਾ ਰਸੋਈ ਨੂੰ। ਇਹਨਾਂ ਨੂੰ ਸਾਂਭ ਕੇ ਰੱਖ ਦੇ, ਫੇਰ ਕੱਢ ਲਈ।
ਐਨੇ ਮੰਮੀ ਭਾਂਡੇ ਪਏ ਨੇ, ਮੈਂ ਕੋਈ ਨਾ, ਉਹ ਵੀ ਮੈਂ ਸੋਚਿਆ ਹੋਇਆ ਸੀ, ਆ ਜਿਹੜੇ ਦੂਜੇ ਫਾਲਤੂ ਭਾਂਡੇ ਨੇ ਨਾ, ਇਹਨਾਂ ਨੂੰ ਮੈਂ ਸਾਂਭ ਕੇ ਰੱਖ ਦੂੰਗੀ।
ਨਾ ਇਹ ਕੀ ਫਾਲਤੂ ਨੇ? ਇੰਨੇ ਵਧੀਆ ਭਾਂਡੇ ਨੇ। ਆ ਪਿੱਤਲ ਨੂੰ ਮਾਂਜਣ ਨੂੰ ਪਹਿਲਾਂ 2 ਘੰਟੇ ਲੱਗ ਜਾਂਦੇ ਨੇ।
ਕੋਈ ਮੰਮੀ 2 ਘੰਟੇ ਨਹੀਂ ਲੱਗਦੀ, ਮੈਂ ਰੋਜ਼ ਤਾਂ ਮਾਂਜਦੀ ਹੈਗੀ। ਦੱਸ, ਅੱਜ ਕਿਹੜਾ ਕੋਈ ਨਵਾਂ ਦਿਨ ਚੜ੍ਹਿਆ ਹੈਗਾ?
ਦੇਖ, ਮੇਰੀ ਤਾਂ ਕੋਈ ਗੱਲ ਨਹੀਂ ਮੰਨਦੀ ਵੀ ਸਿਆਣੀ ਬਿਆਣੀ ਤੈਨੂੰ ਕੋਈ ਗੱਲ ਕਹਿੰਦੀ ਆ, ਮੰਨ ਵੀ ਲਿਆ ਕਰ ਕਦੇ। ਹਰੇਕ ਗੱਲ ਦੇ ਵਿੱਚ ਤੂੰ ਮਰਜ਼ੀਆਂ ਕਰਦੀ ਆ, ਕਦੇ ਤਾਂ ਮੇਰੀ ਮੰਨ ਲਿਆ ਕਰ।
ਮੰਮੀ, ਗੱਲ ਮੰਨਣ ਦੀ ਨਹੀਂ ਹੈਗੀ, ਪਿੱਤਲ ਦੇ ਭਾਂਡੇ ਤਾਂ ਕਹਿੰਦੇ ਵਧੀਆ ਹੁੰਦੇ ਨੇ, ਵਰਤਣੇ ਚਾਹੀਦੇ ਨੇ। ਤੂੰ ਮੈਨੂੰ ਕਹੀ ਨਹੀਂ ਸਾਂਭ ਕੇ ਰੱਖ ਦੇ।
ਨਾ ਹੁਣ ਕਿਹੜਾ ਵਰਤਦਾ ਪਿੱਤਲ ਦੇ ਭਾਂਡੇ ਆ? ਸਟੀਲ ਦੇ ਵਰਤਦਾ ਅਗਲਾ।
ਮੈਂ ਤਾਂ ਹੀ ਤਾਂ ਕਹਿੰਨੀ ਆ ਵੀ ਅੱਜ ਕੱਲ ਕੋਈ ਵਰਤਦਾ ਨਹੀਂ ਹੈਗਾ। ਜੇ ਆਪਾਂ ਵਰਤਾਂਗੇ ਫੇਰ ਇਹ ਲੋਕ ਵੇਖਣਗੇ, ਆਪਣੀ ਰੀਸ ਨਾਲ ਕੋਈ ਹੋਰ ਵਰਤਣ ਲੱਗੂਗਾ। ਆਪਾਂ ਤਾਂ ਭੁੱਲੀ ਜਾਂਦੇ ਇਹ ਚੀਜ਼ਾਂ ਨੂੰ।
ਬਸ ਕਰ, ਕਿਉਂ ਲੋਕਾਂ ਨੂੰ ਤੂੰ ਇਹੋ ਜਿਹੇ ਪੁੱਠੇ ਰਾਹ ਪਾਉਣੀ ਆ? ਬਥੇਰਾ ਕੁਛ, ਬਸ ਰਹਿਣ ਦੇ, ਤੂੰ ਰੱਖ ਦੇ ਇਹਨਾਂ ਨੂੰ ਸਾਂਭ ਕੇ। ਮੇਰੇ ਕਹੇ ਤੇ ਬਾਰ-ਬਾਰ ਨਾ ਮੇਰੇ ਤੋਂ ਕਹਾ।
ਮੈਂ ਤਾਂ ਨਹੀਂ ਮੰਮੀ ਰੱਖਣੇ ਹੈਗੇ, ਸਿੱਧੀ ਜੀ ਗੱਲ ਹੈਗੀ।
ਨਾ ਕਿਉਂ ਨਹੀਂ ਰੱਖਣੇ ਹੈਗੇ ਤੇ?
ਫਿਰ ਮੈਂ ਪੈਸੇ ਕਾਹਦੇ ਖਾਤਰ ਲਾ ਕੇ ਲਈ ਤੀ ਬਈ ਇਹਨਾਂ ਤੇ? ਮੈਂ ਪੇਟੀ 'ਚ ਜਿੰਦਾ ਲਾਉਣ ਖਾਤਰ ਤਾਂ ਸਾਂਭ ਕੇ ਰੱਖਣ ਖਾਤਰ ਤਾਂ ਲਿਆਈ ਨਹੀਂ ਇਹਨਾਂ ਨੂੰ।
ਮੇਰੀ ਗੱਲ ਸੁਣ ਲਾ, ਜੇ ਸਾਂਭ ਕੇ ਤੈਂ ਨਹੀਂ ਰੱਖਣੇ, ਮੈਂ ਚੱਕ ਕੇ ਰੱਖ ਦੂੰਗੀ।
ਐ ਕਿਵੇਂ ਮੰਮੀ ਰੱਖ ਦੇਗੀ? ਤੂੰ ਹਟਦੀ ਨਹੀਂ ਹੈਗੀ, ਮੈਂ ਤੈਨੂੰ ਪਿਆਰ ਨਾਲ ਕਹੀ ਜਾਂਦੀ ਆ ਵੀ ਮੈਂ ਨਹੀਂ ਰੱਖਣੇ, ਨਹੀਂ ਰੱਖਣੇ।
ਫੇਰ ਉਹੀ ਗੱਲਾਂ ਕਰਨ ਲੱਗ ਗਈ। ਲੈ ਫੜਾ ਉਰੇ, ਮੈਂ ਰੱਖਾਂ। ਆ ਮੰਨਦੀ ਓ ਨਹੀਂ ਹੁੰਦੀ, ਫੇਰ ਮੁੰਡੇ ਨੂੰ ਕਹਿ ਕੇ ਰੱਖੂ, ਫੇਰ ਸਵਾਦ ਆਊਗਾ।
ਮੰਮੀ ਛੱਡ ਪਤੀਲਾ, ਤੂੰ ਤਾਂ ਕਮਾਲ ਕਰਦੀ ਆ, ਤੂੰ ਤਾਂ ਐ ਕਹਿੰਦੀ ਆ ਵੀ ਮੈਂ ਜਿਵੇਂ ਤੇਰੇ ਭਾਂਡੇ ਵਰਤੀਏ ਨਹੀਂ ਹੁੰਨੀ ਆ।
ਨਾ ਮੇਰੀ ਗੱਲ ਸੁਣ, ਮੇਰੇ ਕਾਤੇ ਨਹੀਂ? ਮੇਰਾ ਘਰ ਹੈ, ਮੇਰੇ ਘਰ 'ਚ ਤੂੰ ਚੀਜ਼ਾਂ ਖਰੀਦਦੀ ਆ, ਤੂੰ ਕਿਉਂ ਮੇਰੀ ਕਾਤੇ ਨਹੀਂ ਚੀਜ਼? ਸਾਰੀਆਂ ਚੀਜ਼ਾਂ ਤੇ ਮੇਰਾ ਹੱਕ ਆ, ਜਿਵੇਂ ਮੈਂ ਕਹੂੰਗੀ ਉਵੇਂ ਹੀ ਚੱਲੂਗਾ। ਹੁਣ ਤੂੰ ਆਪਣੀਆਂ ਮਰਜ਼ੀਆਂ ਘੱਟ ਕਰਿਆ ਕਰ, ਜੇ ਮੈਂ ਕੁਝ ਬੋਲਦੀ ਨਹੀਂ ਤੂੰ ਦਿਨੋਂ ਦਿਨਾਂ ਸਿਰ ਚੜਦੀ ਜਾਈ ਜਾਨੀ ਆ।
ਅੱਛਾ ਮੇਰੀ ਗੱਲ ਸੁਣ, ਮੰਨੇ ਆ ਵੀ ਤੇਰਾ ਘਰ ਹੈ, ਤੂੰ ਮਾਂ ਪਿੱਛੋਂ ਲਈ ਸੀਗੀ, ਤੂੰ ਵੀ ਤਾਂ ਵਿਆਹ ਕਰਵਾ ਕੇ ਆਈ ਹੈ। ਹੁਣ ਉਹ ਤੋਂ ਬਾਅਦ ਤੇਥੋਂ ਬਾਅਦ ਮੈਂ ਆਈ ਆ ਵਿਆਹ ਕਰਵਾ ਕੇ, ਹੁਣ ਜਿੰਨਾ ਹਿੱਸਾ ਤੇਰਾ ਓਨਾ ਮੇਰਾ ਵੀ ਹੈ ਬਈ ਉਰੇ।
ਦੇਖ ਕਿਵੇਂ ਗਿੱਠ ਦੀ ਜ਼ਬਾਨ ਲੱਗੀ ਆ ਤੇਰੇ।
ਨਾਲੇ ਮੈਂ ਬੋਲਣਾ ਚਾਹੁੰਦੀ ਨਹੀਂ, ਤੂੰ ਬੁਲਾ ਰਹੀ ਹੈ ਮੈਨੂੰ ਹੁਣ।
ਚੁੱਪ ਕਰਕੇ ਭਾਂਡੇ ਰੱਖ ਦੇ, ਨਹੀਂ ਮੈਂ ਆਪ ਰੱਖੂੰਗੀ, ਫਿਰ ਸਵਾਦ ਆਊਗਾ।
ਮੈਂ ਤਾਂ ਰੱਖਦੀ ਨਹੀਂ, ਮੈਂ ਤਾਂ ਰੱਖਦੀ ਨਹੀਂ ਹੈਗੀ, ਮੈਂ ਰੱਖ ਦੇਂਗੀ ਤੂੰ। ਤੂੰ ਆ ਫਿਰ ਮੇਰੀ ਗੱਲ ਸੁਣ, ਫਿਰ ਤੂੰ ਕਹੇਂਗੀ ਬੋਲਦੀ ਐ।
ਜ਼ਿਆਦਾ ਹੀ ਬੋਲਣ ਲੱਗ ਗਈ।
ਤੂੰ ਆਪਦੇ ਭਾਂਡੇ ਤਾਂ ਆਪਦੀ ਕੁੜੀ ਨੂੰ ਚੁਕਾਤੇ ਸਾਰੇ ਬਈ।
ਨਾ ਕਿਹੜੇ ਚਕਾਤੇ ਆ?
ਹਾਂ,
ਬਥੇਰੇ ਤੈਨੂੰ ਕੱਢ ਕੇ ਦਏ ਹੋਏ ਨੇ, ਸਟੀਲ ਦੇ ਥੋੜੇ ਭਾਂਡੇ ਨੇ।
ਮੇਰੀ ਮਾਂ ਦੇ ਤਾਂ ਨਾ ਪੇਟੀ 'ਚ ਜਾ ਕੇ ਦੇਖ ਲਈ, ਇੰਨੇ ਭਾਂਡੇ ਪਏ ਨੇ, ਉਹਨੇ ਤਾਂ ਮੈਨੂੰ ਕੋਈ ਚੁਕਾਏ ਨਹੀਂ ਹੈਗੇ।
ਕੁੜੀ ਨੂੰ ਵੀ ਦੇਣੇ ਹੀ ਦੀ, ਵਿਆਹ ਨੂੰ ਦਿੱਤੇ ਨੇ, ਬਾਅਦ ਚ ਦੱਸ ਮੈਂ ਕੀ ਦੇਤਾ ਉਹਨੂੰ।
ਫਿਰ ਇੰਨੇ ਵੀ ਨਹੀਂ ਦਿੰਦੇ ਹੁੰਦੇ, ਤੂੰ ਤਾਂ ਇੱਕ ਗਲਾਸ ਵੀ ਨਹੀਂ ਛੱਡਿਆ ਘਰ 'ਚ।
ਲੈ ਛੱਡਿਆ ਨਹੀਂ, ਤੂੰ ਤਾਂ ਆ ਕੇ ਅੱਛਾ ਮਿੱਟੀ ਦੇ ਭਾਂਡਿਆਂ 'ਚ ਖਾਂਦੀ ਰਹੀ ਆ, ਹੈ ਵਿਆਹ ਕੇ ਆਈ ਆ, ਆ ਮੇਰੇ ਹੀ ਭਾਂਡੇ ਵਰਤਦੀ ਆ ਜੱਦੀ।
ਲੋਕ ਕਹਿੰਦੇ ਮਾਂ ਆਪਦੇ ਸਾਰੇ ਭਾਂਡੇ ਲਾਏ ਹੋਏ ਨੇ, ਮੈਂ ਤੇਰਾ ਇੱਕ ਵੀ ਭਾਂਡਾ ਨਹੀਂ ਵਰਤਿਆ ਹੈਗਾ। ਉਹ ਬਿਨਾਂ ਗੱਲ ਤੋਂ ਜੇ ਤੂੰ ਲੜਾਈ ਪਾਈ ਜਾਨੀ ਆ ਫਿਰ ਪਾਈ ਜਾ।
ਫਿਰ ਭਾਂਡੇ ਤੇਰੀ ਮਾਂ ਨੇ ਤੈਨੂੰ ਵਰਤਣ ਨੂੰ ਦਿੱਤੇ ਸੀ ਕਿ ਪੇਟੀ 'ਚ ਟਿਕਾਉਣ ਨੂੰ ਦਿੱਤੇ ਸੀ?
ਹਾਂ, ਫਿਰ ਮੈਂ ਹੋਰ ਤੈਨੂੰ ਕੀ ਕਹਿ ਰਹੀ ਆ ਵੀ ਮੈਂ ਵੀ ਤਾਂ ਬਰਤਨ ਖਾਤਰ ਲਿਆਈ ਆ, ਪੇਟੀ 'ਚ ਟਿਕਾਉਣ ਖਾਤਰ ਥੋੜੀ ਲਈ ਆ ਮੈਂ।
ਬਸ ਮੇਰੇ ਤੋਂ ਨਹੀਂ ਇੰਨਾ ਬੋਲ ਹੁੰਦਾ, ਜਿਹੜੀ ਗੱਲ ਮੈਂ ਕਹੀ ਆ ਉਹ ਮੰਨ ਲਾ, ਨਹੀਂ ਤਾਂ ਫਿਰ ਕਲੇਸ਼ ਹੋਊਗਾ ਘਰ ਦੇ ਵਿੱਚ, ਮੇਰੇ ਕਹਿਣੇ ਤੋਂ ਬਾਹਰ ਜਾਏਂਗੀ। ਆ ਲੋਕਾਂ ਦੀਆਂ ਬਹੂਆਂ ਦੇਖ ਲੈ, ਇੱਕ ਵਾਰ ਕਹੇ ਤੇ ਮੰਨ ਜਾਂਦੀਆਂ ਨੇ, ਤੂੰ ਪਤਾ ਨਹੀਂ ਕਿਹੋ ਜਿਹੀ ਉਹ ਬਣ ਗਈ।
ਮੈਂ ਤਾਂ ਬਈ ਸਾਂਭਦੀ ਨਹੀਂ, ਲੋਕਾਂ ਦੀਆਂ ਸੱਸਾਂ ਐਵੇਂ ਸਰੀਕਾ ਵੀ ਨਹੀਂ ਕਰਦੀਆਂ ਜਿਵੇਂ ਤੂੰ ਕਰਦੀ ਹੈਗੀ। ਫਿਰ
ਨਹੀਂ ਇਹ ਚ ਸਰੀਕੇ ਦੀ ਕੀ ਗੱਲ ਆ?
ਸਰੀਕੇ ਦੀ ਗੱਲ ਇਹ ਹੈਗੀ, ਮੈਂ ਆਪਦੇ ਪੈਸੇ ਲਾ ਕੇ ਭਾਂਡੇ ਲਈ ਆ, ਮੈਂ ਵਰਤਾਂ ਚਾਹੇ ਨਾ ਵਰਤਾਂ, ਇਹ 'ਚ ਮੇਰੀ ਮਰਜ਼ੀ ਹੈ, ਤੂੰ ਪਤਾ ਨਹੀਂ ਕਿਉਂ ਐ ਕਰੀਏ ਨਹੀਂ ਆ।
ਪਹਿਲਾਂ ਮੈਨੂੰ ਐਂ ਦੱਸ ਦੇ, ਤੈਨੂੰ ਇੰਨਾ ਬੋਲਣਾ ਕਿਹਨੇ ਸਿਖਾਇਆ? ਕਿਹਦੇ ਤੋਂ ਜਾ ਜਾ ਸਿੱਖਣ ਲੱਗੀ ਆ ਤੂੰ ਇਹ ਕੁਛ?
ਬੋਲਣਾ ਆ ਜਾਂਦਾ ਹੁੰਦਾ ਹੈ ਮੰਮੀ, ਜੇ ਤੁਸੀਂ ਆਪ ਮੈਨੂੰ ਢੰਗ ਨਾਲ ਬੋਲੋ ਨਾ ਤਾਂ ਮੈਂ ਵੀ ਕਿਉਂ ਬੋਲਾਂ ਅੱਗੋਂ।
ਜ਼ਿਆਦਾ ਹੀ ਬੋਲੀ ਜਾਂਦੀ ਆ। ਕੋਈ ਗੱਲ ਨਹੀਂ, ਮੈਂ ਦੇਖ ਲੂੰਗੀ, ਸ਼ਾਮ ਤੱਕ ਤੇਰੇ ਭਾਂਡੇ ਪੇਟੀ 'ਚ ਰੱਖੂੰਗੀ ਮੈਂ, ਕਰ ਲਈ ਕੀ ਕਰਨਾ ਤੈਂ।
ਐ ਤਾਂ ਕਿਵੇਂ ਰੱਖ ਦੇਂਗੀ, ਮੈਂ ਵੀ ਵੇਖਦੀ ਹਾਂ, ਤੂੰ ਰੱਖ ਕੇ ਦਿਖਾਈ ਫਿਰ। ਉਹੀ ਫਿਰ ਹਟਦੀ ਹੀ ਨਹੀਂ ਹੈਗੀ। ਜੇ ਮੈਂ ਕਦੇ ਮੂਹਰੇ ਬੋਲੀ ਨਹੀਂ, ਇਹਦਾ ਮਤਲਬ ਐ ਥੋੜੀ ਵੀ ਕੁਝ ਵੀ ਬੋਲੀ ਜਾਏਂਗੀ ਮੈਨੂੰ। ਭਾਂਡੇ ਮੈਂ ਲਿਆ ਕੇ ਰਹਿ ਗਈ, ਪੈਸੇ ਮੈਂ ਲਾ ਕੇ ਰਹਿ ਗਈ, ਇੱਕ ਇੱਕ ਰੁਪਈਆ ਜੋੜ ਕੇ ਤਾਂ ਮੈਂ ਚਾਰ ਪੰਜ ਭਾਂਡੇ ਬਣਾਏ ਨੇ। ਉਹੀ ਕਹਿੰਦੀ ਮੈਂ ਸਾਂਭ ਕੇ ਰੱਖਦਾ ਪੇਟੀ 'ਚ, ਉੱਲੀ ਲਾਉਣੀ ਆ ਭਾਂਡਿਆਂ ਨੂੰ, ਮੈਂ ਤਾਂ ਨਹੀਂ ਚੱਕਣ ਦਿੰਦੀ, ਚੱਕ ਕੇ ਦਿਖਾਈ ਤੂੰ ਫਿਰ।
ਕੀ ਹੋ ਗਿਆ ਮਾਂ, ਬੁੜਬੁੜ ਜੀ ਕਰਦੀ ਆ ਰਹੀ ਹੈ?
ਮੇਰੀ ਗੱਲ ਸੁਣ ਪੁੱਤ, ਆਪਣੀ ਤੀਵੀਂ ਨੂੰ ਸਮਝਾ ਲੈ, ਦੇਖ ਲੈ ਕਿੰਨਾ ਜਲੂਸ ਕੱਢਦੀ ਆ, ਕੋਈ ਕਹਿਣਾ ਨਹੀਂ ਮੰਨਦੀ ਮੇਰਾ।
ਕਿਉਂ?
ਕੁੜੀ ਆਈ ਹੋਈ ਆ, ਕੁੜੀ ਕੀ ਸੋਚਦੀ ਹੋਊਗੀ? ਮੈਂ ਤਾਂ ਐਂ ਕਿਹਾ ਤੀ ਵੀ ਪੁੱਤ ਨਵੇਂ ਭਾਂਡੇ ਲਏ ਨੇ, ਉਹਨਾਂ ਨੂੰ ਸਾਂਭ ਦੇ, ਕਾਹਨੂੰ ਇੰਨੇ ਬਾਹਰ ਰੱਖ ਰੱਖ ਕੇ ਰੋਲਣ ਲੱਗੀ ਹੋਈਆਂ। ਆਖੇ ਕਹਿੰਦੀ ਮੈਂ ਤਾਂ ਐਂ ਵਰਤੂੰਗੀ, ਬਾਹਰੇ ਰੱਖੂੰਗੀ।
ਉਹ ਮਾਂ, ਫੇਰ ਕੀ ਹੋਇਆ? ਤੂੰ ਮਾੜੀ ਗੱਲ ਪਿੱਛੇ ਲੜਾਈ ਪਾ ਲੈਣੀ ਹੈਗੀ।
ਨਾ ਕੀ ਲੜਾਈ ਪਾਈ ਆ? ਪਹਿਲਾਂ ਤਾਂ ਮੈਨੂੰ ਐਂ ਦੱਸ ਤੂੰ, ਹੈ ਕਹਿੰਦੀ ਆਖੇ ਲੋਕ ਪਿੱਤਲ ਦੇ ਭਾਂਡੇ ਨਹੀਂ ਵਰਤਦੇ, ਮੈਂ ਵਰਤ ਕੇ ਦਿਖਾਉਂਗੀ। ਇੰਨਾ ਨਹੀਂ ਪੁੱਤ ਉੜ ਕੇ ਚੱਲੀਦਾ ਹੁੰਦਾ। ਹੁਣ ਸਟੀਲ ਦੇ ਭਾਂਡੇ ਇੰਨੇ ਪਏ ਨੇ, ਉਹ ਦੱਸ ਕਬਾੜ 'ਚ ਵੇਚਣੇ ਨੇ?
ਗੱਲ ਭਾਂਡਿਆਂ ਦੀ ਨਹੀਂ ਹੈਗੀ, ਉਹਨੂੰ ਚਾਅ ਹੈਗਾ, ਚੱਲ ਵਰਤ ਲੈਂਦੇ, ਫੇਰ ਦੱਸ ਕੀ ਹੋ ਗਿਆ?
ਬਸ ਤੂੰ ਵੀ ਉਹਦੀਆਂ ਗੱਲਾਂ 'ਚ, ਤੈਨੂੰ ਵੀ ਮਾਂ ਨਹੀਂ ਚੰਗੀ ਲੱਗਦੀ। ਸਾਰੀ ਉਮਰ ਹੋ ਗਈ ਮਾਂ ਨੂੰ ਤੇਰਾ ਘਰ ਸਾਂਭਦੀ ਨੂੰ, ਹੁਣ ਅੱਛਾ ਉਹਦੀ ਮਰਜ਼ੀ ਚੱਲੂ ਘਰ 'ਚ ਹੈ? ਮੈਨੂੰ ਪਤਾ ਨਾ ਆਪਣਾ ਘਰ ਕਿਵੇਂ ਚਲਾਉਣਾ ਹੈ।
ਮਾਂ, ਉਹਦੀ ਮਰਜ਼ੀ ਤਾਂ ਕਿਵੇਂ ਚੱਲੂ? ਮਰਜ਼ੀ ਤਾਂ ਤੇਰੀ ਚੱਲਣੀ ਆ। ਕੋਈ ਨਾ, ਮੈਂ ਕਹਿ ਦੂੰਗਾ ਉਹਨੂੰ। ਫਿਰ ਲੜਨਾ ਕਾਹਦੇ ਵਾਸਤੇ ਆ?
ਨਾ ਮੈਂ ਕੀ ਲੜ ਪਈ ਭਾਈ? ਬੋਲਦੀ ਤਾਂ ਉਹ ਆ, ਗਿੱਠ ਦੀ ਜ਼ਬਾਨ ਤਾਂ ਉਹਦੇ ਲੱਗੀ ਹੋਈ ਆ। ਮਾੜੀ ਜੀ ਗੱਲ ਨਹੀਂ ਕਹਾਉਂਦੀ, ਜਦੇ ਬੋਲਣ ਲੱਗ ਜਾਂਦੀ ਆ।
ਕੀ ਕਹਿੰਦੀ ਆ ਫਿਰ?
ਆਹ ਕਹਿੰਦਾ ਕੀ ਕਹਿੰਦੀ ਆ, ਕਹਿੰਦੀ ਮੈਂ ਤਾਂ ਕਰੂੰਗੀ ਜਿਹੜਾ ਕੁਝ ਕਰਨਾ ਕਰ ਲਾ, ਐਂ ਬੋਲਦੀ ਆ, ਮੈਂ ਤਾਂ ਆਪਣੀ ਮਰਜ਼ੀ ਚਲਾਉਂ ਕਹਿੰਦੀ।
ਮਾਂ, ਤੈਨੂੰ ਮੈਂ ਬਥੇਰਾ ਸਮਝਾਉਂਦਾ ਸੀ ਵੀ ਨਾ ਗਵਾਂਢੀਆਂ ਦੇ ਜਾਣ ਦਿਆ ਕਰ, ਉਹਨਾਂ ਦੇ ਮਗਰ ਲੱਗ ਕੇ ਬੋਲਣ ਲੱਗੀ ਆ ਉਹ ਵੀ। ਪਹਿਲਾਂ ਬੋਲਦੀ ਸੀ ਜਦੋਂ ਆਈ ਸੀਗੀ।
ਕੀ ਕਰੇ ਭਾਈ ਫਿਰ, ਸੱਸਾਂ ਮਾੜੀਆਂ ਨੇ, ਜੇ ਟੋਕਦੇ ਫਿਰ ਸੱਸਾਂ ਮਾੜੀਆਂ ਨੇ, ਆਖੇ ਕਿਸੇ ਨਾਲ ਮਿਲਣ ਵਰਤਣ ਨਹੀਂ ਦਿੰਦੀ। ਮੈਨੂੰ ਕੀ ਪਤਾ ਸੀ ਵੀ ਆਹ ਚੰਦ ਚੜਾਊਗੀ ਇਹ, ਲੋਕਾਂ ਦੇ ਪਿੱਛੇ ਲੱਗ ਲੱਗ ਮੇਰੇ ਹੀ ਸਿਰ 'ਚ ਗਲੀਆਂ ਕਰੂਗੀ। ਮੈਂ ਤਾਂ ਕਹਿੰਦੀ ਚੱਲ ਦੋ ਘੜੀ ਵਿਹਲੀ ਹੁੰਦੀ ਆ, ਇੱਕ ਦੂਜੀ ਕੋ ਬਹਿ ਜਾਂਦੀਆਂ ਨੇ ਵੀ ਵਧੀਆ ਇਹਨਾਂ ਦਾ ਟਾਈਮ ਪਾਸ ਹੋ ਜਾਂਦਾ। ਮੈਨੂੰ ਕੀ ਪਤਾ ਸੀ ਵੀ ਆਹ ਸਿੱਖਿਆ ਦਿੰਦੀਆਂ ਨੇ ਉਹ ਵੀ ਕੰਜਰੀਆਂ ਨੂੰ।
ਨਾ ਹੁਣ ਤੂੰ ਚੰਗੀ ਰਹੀ, ਹੁਣ ਜਿਹੜਾ ਬੋਲਣ ਲਾ ਲਈ ਮੂਰੇ।
ਲੈ ਕਹਿੰਦਾ ਬੋਲਣ ਲਾ ਲਈ, ਮੈਂ ਤਾਂ ਇਹਨੂੰ ਮਿੰਟ 'ਚ ਹੀ ਸਿੱਧੀ ਕਰ ਦੂੰ। ਹੁਣ ਤੂੰ ਹੀ ਨਾ ਉਹਦੇ ਗੱਲਾਂ 'ਚ ਆਈ, ਮੈਨੂੰ ਪਤਾ ਵੀ ਹੁਣ ਤੇਰੇ ਕੋਲ ਲੱਗੂਗੀ ਬੋਲਣ। ਮੇਰੀ ਗੱਲ ਸੁਣ ਲੈ, ਲਵਪ੍ਰੀਤ ਆਈ ਹੋਈ ਆ ਘਰੇ, ਉਹਦੇ ਕੁੜੀ ਦੇ ਸਾਹਮਣੇ ਜੇ ਇਹਨੇ ਜਲੂਸ ਕੱਢ ਕੇ ਦਿਖਾਤਾ, ਦੇਖੀ ਮੇਰੇ ਤੋਂ ਬੁਰਾ ਕੋਈ ਨਹੀਂ। ਕੁੜੀ 2 ਦਿਨ ਵਾਸਤੇ ਆਈ ਆ, ਉਹਨੂੰ ਵੀ ਨਹੀਂ ਚੈਨ ਨਾਲ ਰਹਿਣ ਦਿੰਦੇ ਹੈਗੇ ਤੁਸੀਂ।
ਚਲੋ ਤਾਂ ਮੈਂ ਕਹਿ ਦੇਣਾ। ਤੂੰ ਕਿੱਧਰ ਜਾ ਰਹੀ ਤੀ ਹੁਣ ਨਾਲੇ?
ਮੈਂ ਤਾਂ ਕਿਸੇ ਦੇ ਚੱਲੀ ਤੀ, ਉਹ ਲਵਪ੍ਰੀਤ ਦਾ ਸੂਟ ਜਿਹਾ ਦਿੱਤਾ ਹੋਇਆ ਸੀ ਹੁਣ, ਉਹ ਲੈਣ ਚੱਲੀ ਤੀ। ਨਾਲੇ ਕੁੜੀ ਨੂੰ ਕੱਪੜੇ ਲਿਆ ਕੇ ਦੇ ਦੋ ਨਵੇਂ, ਲੋਹੜੀ ਨਹੀਂ ਆਉਂਦੀ, ਸੰਧਾਰਾ ਨਾਲੇ ਦੇ ਦੂੰਗੀ, ਖੋਆ ਕੱਢ ਦਿੰਨੀ ਆ।
ਮਾਂ, ਤੇਰਾ ਵੀ ਸਰਿਆ ਪਿਆ, ਪਹਿਲਾਂ ਉਹ ਕਹੀ ਗਈ, ਹੁਣ ਤੂੰ ਕਹੀ ਜਾਂਦੇ ਆ। 2-4 ਦਿਨਾਂ ਬਾਅਦ ਆ ਜਾਂਦੇ ਆ, ਹੁਣ ਕਿੰਨੇ ਕ ਕੱਪੜੇ ਦੇਈ ਚੱਲੀ ਉਹਨੂੰ?
ਦੇਖ ਪੁੱਤ, ਦੇਖ ਲਾ, ਕਹਿੰਦਾ 2-4 ਦਿਨ। ਧੀਆਂ ਨੂੰ ਦੰਦਾ ਤਾਂ ਬੰਦਾ ਥੱਕਦਾ ਨਹੀਂ, ਜਿਨ੍ਹਾਂ ਦੇ ਕੁੜੀਆਂ ਹੁੰਦੀਆਂ ਨੇ। ਤੈਨੂੰ ਬੋਝ ਬਣਦੀ ਲੱਗਦੀ ਹੈ, ਦੋ ਸੂਟਾਂ ਨਾਲ ਕੀ ਘਸ ਜੂਗਾ ਜੇ ਤੂੰ ਹਜ਼ਾਰ ਹਜ਼ਾਰ ਦੇ ਲਿਆ ਕੇ ਦੇ ਦੇਂਗਾ?
ਉਹ ਗੱਲ
ਇੱਕ ਤਾਂ ਮੈਂ ਕੋਲੋਂ ਸਮਾਤਾ। ਪੁੱਤ, ਮੇਰੀ ਗੱਲ ਸੁਣ ਲਾ, ਜੇ ਧੀ ਘਰ ਚ ਆਈ ਹੁੰਦੀ ਆ, ਉਹਨੂੰ ਤਾਂ ਕਹਿੰਦੇ ਭਰ ਭਰ ਕੇ ਤੋਰੀ ਦਾ, ਤਾਂ ਰੱਬ ਬਹੁਤਾ ਦਿੰਦਾ ਹੁੰਦਾ। ਤੂੰ ਦੱਸ ਮੱਥੇ ਵੱਟ ਪਾਉਣ ਲੱਗ ਗਿਆ।
ਉਹ ਗੱਲ ਮਾਂ ਮੱਥੇ ਵੱਟ ਪਾਉਂਦੀ ਨਹੀਂ, ਕੋਈ ਨਾ ਆ ਜਾਂਦੇ ਪੈਸੇ, ਮੈਂ ਆਪ ਹੀ ਲੈ ਕੇ ਦੇ ਦੂੰ, ਉਹੀ ਨਾ ਪਾਲਾ ਉਹਨੂੰ ਕਰੀ ਚੱਲਿਆ ਕਰ ਤੂੰ।
ਉਹਨੇ ਜਾਣਾ ਹੈ।
ਚੱਲ ਕੋਈ ਨਾ
ਕੁੜੀ ਨੇ ਜਾਣਾ ਏ, ਸੰਧਾਰਾ ਦੇ ਕੇ ਤੋਰੂੰਗੀ ਮੈਂ, ਖਾਲੀ ਹੱਥ ਨਹੀਂ ਤੋਰਨੀ ਹੈਗੀ।
ਕੋਈ ਨਾ, ਮੈਂ ਲਿਆ ਕੇ ਦੇ ਦੂੰ। ਨਾ ਛੇਤੀ ਆ ਜੀ, ਕਰਦਾ ਮੈਂ ਉਹਦੇ ਨਾਲ ਗੱਲ ਹੁਣ।
ਹਾਂ, ਛੇਤੀ ਆ ਜੀ। ਨਾਲੇ ਜੇ ਜ਼ਿਆਦਾ ਬੋਲੂਗੀ ਲਵਪ੍ਰੀਤ ਦੇ ਸਾਹਮਣੇ, ਉਹਨੂੰ ਆਪਣਾ ਚੁੱਪ ਕਰਾ ਦੇ, ਕਿਤੇ ਹੁਣ ਕੁੜੀ ਕੋ ਬੋਲਣ ਲੱਗ ਜਾਵੇ।
ਕੋਈ ਨਾ, ਕਹਿਣਾ ਮੈਂ ਉਹਦੇ ਨਾਲ, ਕਰਦਾ ਗੱਲ, ਕੀ ਕਹਿੰਦੀ ਉਹ।
ਕਹਿ ਦੇ ਉਹਨੂੰ ਕਿ ਮਾਂ ਦੇ ਕਹਿਣੇ 'ਚ ਰਿਹਾ ਕਰ। ਇਹਨੂੰ ਆਏ ਆ ਵੀ ਪਤਾ ਨਹੀਂ ਬਸ ਮੈਂ ਆਪਣੀ ਸੱਸ ਨੂੰ ਬੋਲ ਲੈਣੀ ਆ, ਇਹ ਸੁਣ ਲੂਗੀ। ਆਏ ਨਹੀਂ ਹੁਣ ਮੈਂ ਸੁਣਦੀ। ਕੋਈ ਗੱਲ ਨਹੀਂ, ਹੁਣ ਇਹ ਵੀ ਦਊਗਾ ਉਹਨੂੰ ਚੌਧਰ।
ਲਵਪ੍ਰੀਤ, ਲੈ ਅੜੀਏ ਚਾਹ ਪੀ ਲੈ।
ਓਹੋ, ਹੁਣ ਤਾਂ ਭਾਬੀ ਰੋਟੀ ਖਾਧੀ ਸੀਗੀ।
ਆਏ, ਅਸੀਂ ਤਾਂ ਪੀ ਲੈਨੇ ਹੁੰਦੇ ਰੋਟੀ ਤੋਂ ਬਾਅਦ ਅੜੀਏ ਚਾਹ।
ਚੱਲ ਠੰਡ 'ਚ ਤਾਂ ਪੀਤੀ ਜਾਂਦੀ ਹੁੰਦੀ ਹੈ।
ਮੈਂ ਤਾਂ ਇਹ ਕਹਿੰਦੀ ਸੀ, ਆ ਮਾੜਾ ਜਿਹਾ ਤੇਰੀ ਮਾਂ ਨੂੰ ਸਮਝਾ ਦੇ, ਬਾਹਲੀਆਂ ਬੌਲਿਆਂ ਵਾਲੀਆਂ ਗੱਲਾਂ ਕਰਦੀ ਹੈ ਤਾਂ।
ਕਿਉਂ, ਕੀ ਕਰਤਾ ਮਾਂ ਨੇ?
ਫਿਰ ਕਹਿ ਦਿੰਦੇ ਨੇ ਨੂੰਹਾਂ ਮਾੜੀਆਂ ਨੇ। ਹੁਣ ਮੇਰੀ ਗੱਲ ਸੁਣ, ਤੂੰ ਆਪ ਦੇਖ, ਜੇ ਤੂੰ ਮੇਰੀ ਥਾਂ ਤੇ ਹੁੰਦੀ ਵੀ ਤੂੰ ਕੀ ਕਰਦੀ? ਮੈਂ ਬਈ ਆਪਦੇ ਪੈਸਿਆਂ ਦੇ ਆਪ ਪਿੱਤਲ ਦੇ ਭਾਂਡੇ ਬਣਾਏ ਨੇ, ਤੈਨੂੰ ਵੀ ਪਤਾ ਇਹ ਗੱਲ ਦਾ। ਤੇਰੀ ਮਾਂ ਨੇ ਮੈਨੂੰ ਇੱਕ ਵੀ ਭਾਂਡਾ ਨਹੀਂ ਦਿੱਤਾ ਹੈਗਾ। ਹੁਣ ਮੈਂ ਆਪਦੇ ਬਣਾਏ ਹੋਏ ਭਾਂਡੇ ਆਪ ਘਰੇ ਵਰਤੀ ਜਾਂਦੀ ਆ, ਤੇ ਮੈਨੂੰ ਹੁਣ ਪਤਾ ਕੀ ਕਹਿੰਦੀ? ਕਹਿੰਦੀ ਸਾਰੇ ਧੋ ਕੇ ਮੈਨੂੰ ਫੜਾ ਦੇ, ਮੈਂ ਪੇਟੀ 'ਚ ਸਾਂਭੂਗੀ ਲੈ।
ਅੱਛਾ।
ਹਾਂ, ਵੀ ਪੇਟੀ 'ਚ ਸਾਂਭਣ ਖਾਤਰ ਥੋੜੀ ਲਿਆਂਦੇ ਨੇ ਮੈਂ। ਜੇ ਪੇਟੀ 'ਚ ਸਾਂਭਣੇ ਹੁੰਦੇ ਮੈਂ ਕੱਢਦੀ ਹੀ ਨਾ ਬਾਹਰ, ਮੈਂ ਆਪੇ ਸਾਂਭ ਕੇ ਰੱਖ ਲੈਂਦੀ ਬਈ।
ਸਹੀ ਗੱਲ ਹੈ, ਮਾਂ ਦਾ ਤਾਂ ਨਾ ਸੱਚੀ ਦਿਮਾਗ ਪੁੱਠਾ ਲੈ, ਵੀ ਪੇਟੀ 'ਚ ਸਾਂਭਣ ਵਾਸਤੇ ਹੁੰਦੇ ਨੇ ਕਦੇ ਇਹੋ ਜਿਹੇ ਭਾਂਡੇ? ਲੋਕ ਤਾਂ ਉਹੀ ਮਰਦੇ ਫਿਰਦੇ ਨੇ ਪਿੱਤਲ ਪਿੱਛੇ। ਨਹੀਂ, ਅੱਜ ਕੱਲ ਤਾਂ ਆਹ ਮਾੜੀਆਂ ਨੇ ਸਟੀਲਾਂ ਸਟੂਲਾਂ ਦੀਆਂ ਵਰਤਣੀਆਂ। ਲੋਕ ਕਹਿੰਦੇ ਪਿੱਤਲ ਦੇ ਭਾਂਡੇ ਵਰਤੋ, ਪੁਰਾਣਾ ਜ਼ਮਾਨਾ ਵਾਪਸ ਲੈ ਕੇ ਆਓ।
ਮੈਂ ਹੀ ਤਾਂ ਕਹਿੰਦੀ ਆ, ਮੈਨੂੰ ਤਾਂ ਬਈ ਸ਼ੌਂਕ ਸੀਗਾ ਸ਼ੁਰੂ ਤੋਂ ਵੀ ਮੇਰੇ ਸਾਰੇ ਭਾਂਡੇ ਨਾ ਪਿੱਤਲ ਦੇ ਹੋਣ। ਮੇਰੀ ਮਾਂ ਦੇ ਵੀ ਵਾਧੂ ਭਾਂਡੇ ਨੇ ਕਿ ਅਸੀਂ ਵਾਧੂ ਘਰੇ ਲਾਏ ਹੋਏ ਨੇ ਉੱਥੇ। ਤੇ ਹੁਣ ਮੈਂ ਇੱਕ ਇੱਕ ਰੁਪਿਆ ਜੋੜ ਕੇ ਭਾਂਡੇ ਬਣਾਏ ਨੇ। ਹੁਣ ਤੇਰੀ ਮਾਂ ਇਹੀ ਜਿਹੀਆਂ ਗੱਲਾਂ ਕਰੀ ਜਾਂਦੀ ਐ, ਫਿਰ ਬਈ ਫਿੱਕ ਪਊਗੀ ਇਹੀ ਜੀ, ਕੋਈ ਫਾਇਦਾ ਨਹੀਂ ਹੈਗਾ ਗੱਲਾਂ ਕਰਨ ਚ।
ਕਦੋਂ ਕਹਿੰਦੀ ਸੀ ਮਾਂ?
ਆ ਹੁਣੇ ਲੜ ਕੇ ਹਟੀ ਥੋੜਾ ਟਾਈਮ ਪਹਿਲਾਂ ਮੇਰੇ ਨਾਲ।
ਚੱਲ ਕੋਈ ਨਾ, ਹੁਣ ਤਾਂ ਮੈਂ ਖੜਕਾਉਂਗੀ ਫਿਰ। ਹੁਣ ਤਾਂ ਜਮੀ ਨਹੀਂ ਪਤਾ ਹੈਗਾ ਕਾਸੇ ਦਾ ਲੈ ਕਿ ਸਾਂਭਣ ਵਾਸਤੇ ਨੇ। ਅੱਛਾ ਹੀ ਲੰਘ ਜੂਗੀ ਸਾਰੀ ਉਮਰ ਫਿਰ ਤਾਂ ਸਾਂਭਦੇ ਸਾਂਭਦੇ ਨੂੰ। ਇਹਨਾਂ ਦਾ ਕਿਹੜਾ ਮਾਰਾ ਦੀ ਰੇਟ ਵਧਣ ਲੱਗ ਰਿਹਾ ਹੁਣ। ਐ ਕੀ ਹਿੱਸੇ ਆਉਣਾ ਹੈ?
ਭੈਣ ਬਣ ਕੇ ਨਾ ਉਹਨੂੰ ਪਿਆਰ ਨਾਲ ਸਮਝਾ ਦੀਂ, ਕਿਉਂਕਿ ਮੈਨੂੰ ਪਤਾ ਮੇਰੀ ਗੱਲਾਂ ਦਾ ਤਾਂ ਉਹ ਗੁੱਸਾ ਕਰਦੀ ਹੈ, ਫਿਰ ਮੈਨੂੰ ਕਹਿ ਦਿੰਦੀ ਹੈ ਤੂੰ ਮੇਰੇ ਮੂਹਰੇ ਬੋਲਦੀ ਹੈ। ਹੁਣ ਤੂੰ ਐ ਦੇਖ, ਜੇ ਤੇਰੀ ਸੱਸ ਹੁੰਦੀ ਬਈ ਤੈਨੂੰ ਰੋਕਦੀ, ਤੂੰ ਉਹਦੀ ਗੱਲਾਂ ਸੁਣ ਲੈਂਦੀ?
ਜਿਹੜੀ ਗੱਲ ਸੁਣਨ ਵਾਲੀ ਹੁੰਦੀ ਹੈ ਭਾਬੀ, ਚੱਲ ਉਹ ਤਾਂ ਬੰਦਾ ਮੰਨ ਲੇ ਵੀ ਮੰਨ ਲੇ ਭਾਈ, ਵੱਡੀਆਂ ਦੀ ਗੱਲ ਮੰਨਣੀ ਚਾਹੀਦੀ ਹੈ, ਹਨਾ? ਹੁਣ ਇਹ ਤਾਂ ਕੋਈ ਗੱਲ ਹੈ ਹੀ ਨਹੀਂ ਇਹ ਚ ਕੋਈ, ਮੈਨੂੰ ਤਾਂ ਕੋਈ ਲੱਗਦਾ ਨਹੀਂ ਹੈਗਾ ਕੱਢਣ ਪਾਉਣ ਨੂੰ ਕੋਈ ਗੱਲ ਚ ਕੁਛ। ਭਾਂਡੇ ਸਾਂਭਦੇ ਅਕੇਲੇ।
ਮੈਂ ਤਾਂ ਲਾਪੀ ਤੇਰੇ ਕੋਲੇ ਤਾਂ ਗੱਲ ਕਰੀ ਹੈ, ਮੈਂ ਕਿਹਾ ਚੱਲ ਬਈ ਤੇਰੀ ਮਾਂ ਹੈਗੀ ਹਨਾ, ਸਮਝ ਜੂਗੀ ਤੇਰੀ ਗੱਲ, ਫਿਰ ਐਵੇਂ ਘਰ 'ਚ ਲੜਾਈਆਂ ਪੈਣਗੀਆਂ, ਉਹ ਗੱਲ ਦਾ ਕੀ ਫਾਇਦਾ ਫਿਰ।
ਕੀ ਕੁਛ ਕਹਿੰਦੀ ਹੈ ਸਾਂਭਣ ਨੂੰ ਤੈਨੂੰ ਭਲਾ?
ਸਾਰਾ ਕੁਛ ਕਹਿੰਦੀ, ਜਿਹੜੇ ਚਾਰ ਪੰਜ ਭਾਂਡੇ ਲਾਏ ਹੋਏ ਨੇ ਮੈਂ ਘਰੇ। ਮੈਂ ਤਾਂ ਹਜੇ ਕਹਿੰਦੀ ਸੀ ਮੈਂ ਕਿਹਾ ਗਲਾਸ ਲਿਆਉਂਗੀ, ਥਾਲ ਲਿਆਉਂਗੀ, ਮਾਲੇ ਸੋਹਣੇ ਲੱਗਦੇ ਨੇ ਰਸੋਈ 'ਚ।
ਲੈ ਲਿਆ ਲਿਆ, ਵਧੀਆ, ਹੋਰ ਪਿੱਤਲ ਦੇ ਭਾਂਡੇ ਤਾਂ ਵਰਤਣੇ ਚਾਹੀਦੇ ਨੇ।
ਜੇ ਬਰਤਨ ਦਊਗੀ ਫੇਰ ਇਹ ਐ, ਰੌਲਾ ਤਾਂ ਇਸ ਗੱਲ ਦਾ ਹੀ ਐ। ਲੜਾਈ ਤਾਂ ਮੇਰੇ ਨਾਲ ਹੁਣੇ ਪਾਈ ਬੈਠੀ ਐ, ਜੇ ਕਿਤੇ ਗਲਾਸ ਗਲੂਸ ਲਿਆਂਦੇ ਮੈਂ, ਫਿਰ ਪਤਾ ਨਹੀਂ ਕੀ ਕੁਛ ਕਰੂਗੀ ਮੇਰੇ ਨਾਲ।
ਕੋਈ ਨਾ, ਮਾਂ ਨੂੰ ਤਾਂ ਮੈਂ ਕਹਿ ਦੂੰਗੀ, ਉਹ ਤਾਂ ਊਈਂ ਮਾਰੀ ਜਾਂਦੀ ਹੈ ਪਕਾਈ। ਉਹ ਤਾਂ ਪਹਿਲਾਂ ਵਾਲੀ ਬੁੜੀਆਂ ਵਾਲੀ ਸੋਚ ਆ ਬਸ। ਪਹਿਲਾਂ ਵਾਲੀਆਂ ਬੁੜੀਆਂ ਕੀ ਕਰਦੀਆਂ ਪੜੀਏ, ਸਾਰੀਆਂ ਚੀਜ਼ਾਂ ਠੂ ਪੇਟੀ 'ਚ, ਕੋਈ ਬੈੱਡਾਂ 'ਚ, ਕੋਈ ਅਲਮਾਰੀਆਂ 'ਚ ਐਂ ਡੇਗੀ ਜਾਂਦੀਆਂ ਹੁੰਦੀਆਂ। ਪਹਿਲਾਂ ਪਤਾ ਨਹੀਂ ਸੀ ਨਾ ਲੋਕਾਂ ਨੂੰ ਇੰਨਾ।
ਹੁਣ ਤੂੰ ਐਂ ਦੇਖ ਲੈ ਵੀ ਪੇਟੀ 'ਚ ਡੇਗਣ ਦਾ ਕੋਈ ਫਾਇਦਾ ਹੈਗਾ? ਕੱਲ ਨੂੰ ਐ ਨਹੀਂ ਪਤਾ ਮਰਨਾ ਹੈ, ਪਤਾ ਨਹੀਂ ਜਿਉਣਾ ਹੈ। ਸਾਰਾ ਕੁਝ ਪੇਟੀਆਂ 'ਚ ਜਿੰਦੇ ਲਾਏ ਲੱਗੇ ਰਹਿ ਜਾਣਗੇ। ਵੀ ਜਿਹੜੀ ਚੀਜ਼ ਵਰਤ ਲਈ ਉਹੀ ਵਧੀਆ ਆਪਣੇ ਖਾਤਰ ਤਾਂ।
ਸਹੀ ਗੱਲ ਹੈ, ਇਹ ਤਾਂ ਹੈ ਤੇਰੀ ਗੱਲ ਭੈਣੇ, ਠੀਕ ਹੈ।
ਕੋਈ ਨਾ।
ਤੂੰ ਸਮਝਾਈ ਭੈਣ ਬਣ ਕੇ ਉਹਨੂੰ ਚੰਗਾ।
ਨਾ ਨਾ, ਮੈਂ ਤਾਂ ਸਮਝਾ ਦੂੰ, ਬਥੇਰਾ ਸਮਝਾ ਦੂੰਗੀ, ਤੂੰ ਟੈਨਸ਼ਨ ਨਾ ਲੈ।
ਤੇ ਨਾਲੇ ਮੈਂ ਕਹਿੰਦੀ ਸੀਗੀ ਤੇ ਆਪਾਂ ਦੇਖ ਲਾਂਗੇ, ਮੰਡੀ ਜਾ ਆਵਾਂਗੇ, ਜੇ ਤੂੰ ਉਰੀ ਹੈਗੀ, ਤੇਰਾ ਸੂਟ ਲਿਆਉਂਦੇ ਆਪਾਂ ਕੋਈ।
ਮੰਡੀ ਮੁੰਡੀ ਮੈਂ ਤਾਂ ਕੀ ਕਰਨ ਜਾਊਂਗੀ, ਤੁਸੀਂ ਜਿਹੜਾ ਆਪਦੀ ਪਸੰਦ ਦਾ ਲਿਆਉਣਾ ਲਿਆ ਦਿਓ, ਕੋਈ ਗੱਲ ਨਹੀਂ, ਮੈਂ ਤਾਂ ਉਹੀ ਪਾ ਲੂੰਗੀ ਜਿਹੜਾ ਤੁਸੀਂ ਲਿਆ ਕੇ ਦੇ ਦੋਗੇ।
ਅਰੇ ਗੁੱਸਾ ਕਰੇਂਗੀ, ਮੇਰੀ ਗੱਲ ਸੁਣ, ਤੇਰਾ ਭਰਾ ਤਾਂ ਹੈ ਨਹੀਂ ਕੰਮ ਦਾ, ਉਹ ਤਾਂ ਜਮੀ ਨਹੀਂ ਕਾਸੇ ਦਾ ਲੱਖਣ ਹੈਗਾ। ਮੈਂ ਉਹਦੇ ਕੋਲੇ ਗੱਲ ਕਰੀ, ਕਹਿੰਦਾ ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ ਹਲੇ। ਮੈਂ ਮਸਾਂ ਤਾਂ ਚੱਲ ਕੁੜੀ ਆਪਣੇ ਕੋਲੇ ਆਈ ਹੈ, ਮੈਂ ਆਪਾਂ ਨੂੰ ਦੇ ਦਿੰਨੇ ਆ ਹੁਣ ਲੈ ਕੇ।
ਅੱਛਾ ਚੱਲ, ਮੇਰੇ ਪਿੱਛੇ ਲੜਾਈ ਲੁੜੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਭਾਬੀ, ਜੇ ਸੂਟ ਹੈਗੇ ਨੇ ਤਾਂ ਦੇ ਦੇ ਤਾਂ ਕੋਈ ਗੱਲ ਨਹੀਂ, ਨਹੀਂ ਨਹੀਂ ਹੈਗੇ ਤਾਂ ਉਹ ਤਾਂ ਐ ਹੈ ਨਾ, ਹੁਣ ਦੇਖ ਗੁਆਂਢ ਮੱਥੇ ਲੱਗਦੇ ਆ ਸੌ ਹਨਾ, ਪੁੱਛਦੀਆਂ ਨੇ ਫਿਰ ਗੁਆਂਢਣਾਂ ਦਰਾਣੀ ਜਠਾਣੀਆਂ ਵੀ ਕੀ ਲਈਆਂ ਪੇਕਿਆਂ ਤੋਂ।
ਨਾ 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 ਦੇ ਨਾ ਦੇਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਐਨੀ ਕੁ ਤਾਂ ਮੈਨੂੰ ਵੀ ਅਕਲ ਹੈਗੀ।
ਹੂੰ।
ਹੁਣ ਤੈਨੂੰ ਪਤਾ ਹੈ ਵੀ ਮੈਨੂੰ ਵੀ ਸੌ ਕਸੂਰੇ ਦਿਖਾਉਣਾ ਪੈਂਦਾ, ਮੈਂ ਵੀ ਤਾਂ ਪੇਕੇ ਜਾਂਦੀ ਆਂ ਆਪਦੇ।
ਹੋਰ ਫਿਰ ਮੈਨੂੰ ਵੀ ਉੱਥੇ ਦਿਖਾਉਣੇ ਪੈਂਦੇ ਨੇ ਨਾ, ਗੁਆਂਢਣਾਂ ਨੂੰ ਹੀ ਲੱਗਦਾ ਭਾਈ ਐ ਥੋੜੀ ਐ ਵੀ ਜੇ ਸੱਸ ਨਹੀਂ ਹੈਗੀ ਫਿਰ ਕਿਹੜਾ ਕੁਛ ਲੈ ਕੇ ਨਹੀਂ ਜਾਣਾ, ਉਹੀ ਲੱਗਦਾ।
ਹੋਰ ਇੰਨਾ ਕੁ ਤਾਂ ਸੋਚਣਾ ਪੈਂਦਾ ਹੈ ਬਈ। ਹੂੰ।
ਚੱਲ ਆਪਾਂ ਤਾਂ ਮੰਗਦੇ ਨਹੀਂ ਭਾਈ ਕੁਛ, ਜੇ ਕੁਛ ਦੇਣਾ ਹੋਇਆ ਦੇ ਦਿਓ, ਆ ਵੀ ਤੁਹਾਡੇ ਦਿੱਤੇ ਹੀ ਪਾ ਰੱਖਿਆ ਮੈਂ ਤਾਂ।
ਚੱਲ ਕੋਈ ਨਾ, ਤੂੰ
ਕੁੜੀਆਂ ਤਾਂ ਫਿਰ ਪੇਕਿਆਂ ਦੇ ਦਿੱਤੇ ਇਹੀ ਪਾਉਂਦੀਆਂ ਹੁੰਦੀਆਂ ਨੇ ਦੇਖਾ ਹਨਾ।
ਪੇਕਿਆਂ ਦੀ ਸਹਾਰਾ ਹੁੰਦਾ ਹੈ ਕੁੜੀਆਂ ਨੂੰ, ਹੋਰ ਕਿਹਦਾ ਸਹਾਰਾ ਹੁੰਦਾ ਬੌਲੀਏ।
ਹੂੰ।
ਚੱਲ ਤੂੰ ਉਹਦੀ ਮਾਂ ਨਾਲ ਕਰੀ ਭੈਣ ਬਣ ਕੇ ਗੱਲ, ਉਹਨੂੰ ਸਮਝਾ ਦੀ ਐਵੇਂ ਫਿਰ ਪਿੱਛੋਂ ਮੇਰੇ ਨਾਲ ਲੜੀ ਜਾਊਗੀ, ਉਹ ਆਡੇ ਲੱਗੇ ਰਹਿਣਗੇ ਸਾਡੇ ਦੋਵਾਂ ਦੇ।
ਨਾ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ। ਨਾ ਨਾ ਕੋਈ ਗੱਲ ਨਹੀਂ, ਬੇਚਿੰਤਾ ਹੋ ਜਾ ਤੂੰ।
ਹਾਂ।
ਭਾਂਡੇ ਤਾਂ ਤੈਨੂੰ ਸਾਂਭਣੇ ਹੀ ਪੈਣਗੇ ਭਾਬੀ, ਸਾਂਭਣੇ ਵੀ ਕੀ ਪੈਣਗੇ, ਕਿਉਂਕਿ ਭਾਂਡੇ ਮੈਂ ਲੈ ਕੇ ਜਾਣੇ ਆ ਨਾ। ਨਾਲੇ ਜਿਹੜੀ ਚੀਜ਼ ਤੇ ਮੈਂ ਨਜ਼ਰ ਰੱਖ ਲਾਂ ਉਹ ਮੇਰੀ ਨਾ ਹੋਵੇ, ਇਹ ਤਾਂ ਕਦੇ ਹੋਇਆ ਹੀ ਨਹੀਂ। ਤੇਰੇ ਪਹਿਲਾਂ ਵਾਲੇ ਭਾਂਡੇ ਵੀ ਮੇਰੇ ਕੋਲ ਹੀ ਨੇ ਤੇ ਹੁਣ ਵਾਲੇ ਵੀ ਸਾਰੇ ਮੈਂ ਲੈ ਕੇ ਜਾਊਂਗੀ, ਪਰ ਤੇਰੇ ਮੂਹਰੇ ਤਾਂ ਮੈਨੂੰ ਮਾੜਾ ਮੋਟਾ ਚੰਗਾ ਬਣਨਾ ਹੀ ਪਊਗਾ ਫਿਰ ਵੀ। ਇਸ ਘਰ 'ਚ ਤੇਰੇ ਨਾਲ ਆਉਣਾ ਜਾਣਾ ਵੀ ਹੈ, ਵਰਤਣਾ ਵੀ ਹੈ।